shiromani akali dal ਤੋਂ ਬਾਗੀ ਹੋਏ ਧੜੇ ਨੂੰ ਸੁਖਬੀਰ ਸਿੰਘ ਬਾਦਲ ਇੱਕ ਤਕੜਾ ਝਟਕਾ ਦੇਣ ਜਾ ਰਹੇ ਨੇ। ਚੰਦੂ ਮਾਜਰਾ, ਰਖੜਾ, ਬੀਬੀ ਜਗੀਰ ਕੌਰ ਦੇ ਸਮੇਤ ਵਡਾਲੇ ਹੁਣੀ ਜਿਹੜੇ ਆ ਉਹ ਪਾਰਟੀ ਦੇ ਵਿੱਚੋਂ ਕੱਢੇ ਜਾਣਗੇ, ਢੀਂਡਸੇ ਵੀ ਕੱਢੇ ਜਾਣਗੇ ਦੁਬਾਰਾ। ਇਹਨਾਂ ਸਾਰਿਆਂ ਦੇ ਖਿਲਾਫ ਐਕਸ਼ਨ ਲੈਣ ਦੀ ਤਿਆਰੀ ਹੈ। ਕੀ ਇੰਨਾ ਵੱਡਾ ਸਟੈਪ ਸੁਖਬੀਰ ਸਿੰਘ ਬਾਦਲ ਚੱਕ ਸਕਦੇ ਆ? ਜੇ ਚੱਕਣਗੇ ਕੀ ਫਾਇਦੇ ਨੁਕਸਾਨ ਉਹਨਾਂ ਨੂੰ ਹੋਣਗੇ, ਇਸ ਤੇ ਅਹਿਮ ਚਰਚਾ ਜਿਹੜੀ ਆ ਕਰਨੀ ਹੈ। ਔਰ ਨਾਲ ਹੀ ਨਾਲ ਚਰਚਾ ਜਿਹੜੀ ਆ ਕਰਨੀ ਹੈ ਕਿ ਉਧਰ Bhagwant Maan ਦੇ ਲਈ ਬਹੁਤ ਵੱਡੀ ਮੁਸੀਬਤ ਹੈ। ਜਲੰਧਰ ਦੇ ਵਿੱਚ ਇੱਕ ਜ਼ੋਰਦਾਰ ਝਟਕਾ ਉਹਨਾਂ ਦੇ ਲਈ ਔਰ ਪੰਜਾਬ ਦੇ ਵਿੱਚ ਆਉਣ ਵਾਲੇ ਸਮੇਂ 'ਚ ਹੋਰ ਮੁਸ਼ਕਲਾਤਾਂ ਭਗਵੰਤ ਦੀਆਂ ਵਧਣਗੀਆਂ, ਇਸ ਤੇ ਵੀ ਬਹੁਤ ਅਹਿਮ ਚਰਚਾ ਕਰਨੀ ਹੈ। ਉਹਦੇ ਨਾਲ ਹੀ ਨਾਲ ਚਰਚਾ ਕਰਨੀ ਹੈ ਕਿ ਅੰਮ੍ਰਿਤਪਾਲ ਤੋਂ ਬਾਅਦ ਹੁਣ ਅੰਮ੍ਰਿਤਪਾਲ ਦੇ ਸਾਥੀ ਵੀ ਜਿਹੜੇ ਉਹ ਚੋਣ ਲੜਨ ਜਾ ਰਹੇ ਨੇ। ਜਿਵੇਂ ਪਹਿਲਾਂ ਬਾਜੇਕੇ ਗਿੱਦੜਬਾਹੇ ਤੋਂ ਕਹਿੰਦੇ ਕਿ ਆਜ਼ਾਦ ਚੋਣ ਲੜਨਗੇ, ਉਵੇਂ ਹੀ ਰਾਊਕੇ ਜਿਹੜੇ ਆ ਉਹ ਕਹਿੰਦੇ ਕਿ ਹੁਣ ਬਰਨਾਲੇ ਤੋਂ ਚੋਣ ਲੜਨਗੇ। ਔਰ ਉਧਰ ਨਾਲ ਹੀ ਨਾਲ ਇਹ ਵੀ ਚਰਚਾ ਕਿ ਦਲਜੀਤ ਕਲਸੀ ਡੇਰਾ ਬਾਬਾ ਨਾਨਕ ਤੋਂ ਚੋਣ ਲੜਨਗੇ। ਕੀ ਇਹ ਅੰਮ੍ਰਿਤਪਾਲ ਦੀ ਸਹਿਮਤੀ ਦੇ ਨਾਲ ਲੜ ਰਹੇ ਆ? ਕੀ ਅੰਮ੍ਰਿਤਪਾਲ ਇਹਨਾਂ ਦੀ ਸਪੋਰਟ ਕਰੇਗਾ? ਕਿਉਂਕਿ ਚਰਚਾਵਾਂ ਇਹ ਵੀ ਸੀ ਕਿ ਅੰਦਰ ਖਾਤੇ ਇਹਨਾਂ ਦੀ ਆਪਸ ਦੇ ਵਿੱਚ ਬਣ ਨਹੀਂ ਰਹੀ ਹੈ। ਕੀ ਅੰਮ੍ਰਿਤਪਾਲ ਦੀ ਜਿਹੜੀ ਹਵਾ ਸੀ ਕਿ ਉਹ ਇਹਨਾਂ ਦੇ ਵਾਰੀ ਵੀ ਬਣ ਸਕੇਗੀ? ਸਾਰੀਆਂ ਖਬਰਾਂ ਤੇ ਵਿਸਤਾਰਪੂਰਵਕ ਚਰਚਾ ਕਰਾਂਗੇ। ਮੇਰੇ ਨਾਲ ਡਾਕਟਰ ਹਰਮਿੰਦਰ ਸਿੰਘ ਭੱਟੀ ਸਾਹਿਬ ਜੁੜੇ ਆ। ਭੱਟੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਸ਼ੁਕਰੀਆ ਸੁਖਵਿੰਦਰ ਜੀ, ਸਤਿ ਸ੍ਰੀ ਅਕਾਲ ਸਰੋਤਿਆਂ ਨੂੰ, ਦਰਸ਼ਕਾਂ ਨੂੰ, ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਜੀ ਭੱਟੀ ਸਾਹਿਬ, ਕਹਿੰਦੇ ਕਿ ਮਤਾ ਪਾਸ ਹੋ ਗਿਆ, ਇੱਕ ਇੱਕ ਕਰਕੇ ਹੁਣ ਵੱਖ-ਵੱਖ ਜ਼ਿਲ੍ਹਿਆਂ 'ਚ ਮਤਾ ਪਾਇਆ ਜਾਊਗਾ। ਹੁਣ ਮਤਾ ਕਹਿੰਦੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਪਹਿਲਾਂ ਪਾਸ ਹੋਇਆ, ਉੱਥੇ shiromani akali dal ਨੇ ਇਹ ਮਤਾ ਪਾਸ ਕਰ ਦਿੱਤਾ ਜ਼ਿਲ੍ਹੇ ਦੀ ਲੀਡਰਸ਼ਿਪ ਨੇ ਕਿ ਇਹ ਜਿਹੜੇ ਬਾਗੀ ਹੋਏ ਆ ਸਾਰੇ, ਇਹਨਾਂ ਨੂੰ ਪਾਰਟੀ 'ਚੋਂ ਬਾਹਰ ਦਾ ਰਸਤਾ ਜਿਹੜਾ ਉਹ ਦਿਖਾਇਆ ਜਾਵੇ। ਹੁਣ ਇਹ ਮਤੇ ਇਦਾਂ ਤਾਂ ਪੈਂਦੇ ਨਹੀਂ, ਇਹ ਪਵਾਏ ਹੀ ਗਏ ਆ ਔਰ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਪੈਣਗੇ। ਔਰ ਜਦੋਂ ਇਹ ਪੈਣਗੇ, ਕੀ ਲੱਗਦਾ ਹੈ ਕਿ ਇਹ ਸਾਰੀ ਤਾਣਾ ਬਾਣਾ ਜਿਹੜਾ ਬੁਣਿਆ ਜਾ ਰਿਹਾ ਇਹ ਇਹਨਾਂ ਨੂੰ ਬਾਹਰ ਕੱਢਣ ਦੇ ਲਈ ਹੋ ਰਿਹਾ? ਕੀ ਅਕਾਲੀ ਦਲ ਜਾਂ ਸੁਖਬੀਰ ਸਿੰਘ ਬਾਦਲ ਉਸ ਸਥਿਤੀ ਦੇ ਵਿੱਚ ਹੈਗੇ ਆ ਕਿ ਇਹਨਾਂ ਨੂੰ ਬਾਹਰ ਕੱਢ ਸਕਣ? ਔਰ ਬਾਹਰ ਕੱਢਣ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੂੰ ਕਿਤੇ ਕੋਈ ਖਮਿਆਜਾ ਤਾਂ ਨਹੀਂ ਭੁਗਤਣਾ ਪੈ ਜੂ? ਜਾਂ ਫਿਰ ਇਹ ਵੀ ਗੱਲ ਕਰ ਲਈਏ ਕਿ ਫਾਇਦਾ ਨੁਕਸਾਨ ਕੀ ਹੋਊਗਾ ਸੁਖਬੀਰ ਸਿੰਘ ਬਾਦਲ ਨੂੰ? ਕਿਵੇਂ ਦੇਖਦੇ ਹੋ ਪੂਰੀ ਚੀਜ਼?
ਸੁਖਵਿੰਦਰ ਜੀ ਦੇਖੋ, ਬਾਹਰ ਕੱਢਣ ਜਾਂ ਅੰਦਰ ਵਾੜਨ ਦਾ ਤਾਂ ਮਸਲਾ ਹੀ ਨਹੀਂ ਹੈ, ਉਹ ਤਾਂ ਬਾਹਰ ਹੀ ਨੇ। ਪਹਿਲਾਂ ਹੀ ਪਹਿਲਾਂ ਹੀ ਇਹਨਾਂ ਨੇ ਬਿਆਨ ਦੇ ਦਿੱਤਾ ਸੀ ਕਿ ਬਾਹਰ ਜਾ ਕੇ ਬਿਆਨ ਦੇ ਰਹੇ ਨੇ, ਬਾਹਰ ਹੀ ਨੇ, ਸਾਡੇ ਦਰਵਾਜ਼ੇ ਬੰਦ ਨੇ। ਉਹਨਾਂ ਨੇ ਵੀ ਲਗਭਗ ਮੇਰਾ ਖਿਆਲ ਹੈ ਕਹਿ ਹੀ ਦਿੱਤਾ। ਇਹ ਤਾਂ ਹੁਣ ਸਿਰਫ ਪ੍ਰਾਪੇਗੰਡਾ ਵਾਰ ਹੈਗੀ ਹੈ, ਪਰ ਇਹਦੇ 'ਚ ਜਿਹੜੀ ਖਤਰਨਾਕ ਗੱਲ ਜਿਹੜੀ ਮੈਨੂੰ ਨਜ਼ਰ ਆ ਰਹੀ ਹੈ ਉਹ ਇਹ ਹੈ ਕਿ ਕੋਈ ਰੀਕਨਸੀਲੇਸ਼ਨ ਦੀ ਬਜਾਏ, ਕੋਈ ਠੀਕ ਪਾਸੇ ਨੂੰ ਤੁਰਨ ਦੀ ਬਜਾਏ, ਇਹ ਗਰਾਊਂਡ ਲੈਵਲ ਦੇ ਉੱਪਰ, ਯੂਨਿਟ ਦੇ ਲੈਵਲ ਦੇ ਉੱਪਰ, ਪਿੰਡ ਲੈਵਲ ਦੇ ਉੱਪਰ ਦੋਨੇ ਧਿਰਾਂ ਦੇ ਵਿੱਚ ਲੜਾਈ ਪਵਾਉਣ ਵਾਲੀ ਗੱਲ ਹੈ। ਉਹਦੇ ਨਾਲ ਇਹ ਹੈ ਕਿ ਲੀਡਰ ਤਾਂ ਪਾਸੇ ਹੋ ਜਾਂਦੇ ਨੇ ਕਿ ਦੇਖੋ ਜੀ ਲੋਕ ਕਹਿ ਰਹੇ ਨੇ, ਇਹ ਲੋਕਾਂ ਨੂੰ ਵਿਚਾਰੇ ਕਹਿੰਦੇ ਨੇ, ਲੋਕਾਂ ਨੇ ਤਾਂ ਕਹਿ ਦਿੱਤਾ, ਉਹਨਾਂ ਨੇ ਤਾਂ ਦਸ ਥਾਵਾਂ ਦੇ ਉੱਪਰ ਜ਼ਮਾਨਤ ਜ਼ਬਤ ਕਰਤੀ ਹੈ।
ਉਹਦੇ 'ਚ ਸਾਰੇ ਇਕੱਠੇ ਹੀ ਸੀ ਉਸ ਟਾਈਮ। ਮਤਲਬ ਉਹਦੇ 'ਚ ਇਕੱਲਾ ਤੁਸੀਂ ਸੁਖਬੀਰ ਨੂੰ ਦੋਸ਼ ਦਿਓ ਉਹ ਵੀ ਠੀਕ ਨਹੀਂ, ਦੂਜਿਆਂ ਨੂੰ ਦੋਸ਼ ਦਿਓ, ਉਹਨਾਂ ਦੀ ਤਾਂ ਜ਼ਮਾਨਤ ਜ਼ਬਤ ਹੀ ਹੋਈ ਹੈ ਪਹਿਲਾਂ ਹੀ। ਸੋ ਔਖ ਤਾਂ ਇਹ ਹੈ ਕਿ ਲੋਕ ਛੱਡ ਗਏ ਨੇ। ਲੋਕਾਂ ਨੂੰ ਜਦੋਂ ਦਸ ਸਾਲ ਦੀ ਸੱਤਾ ਦਾ ਉਹ ਯਾਦ ਕਰਦੇ ਨੇ, ਉਹਨਾਂ ਨੂੰ ਉਹ ਯਾਦ ਨੇ ਚੀਜ਼ਾਂ, ਜਿਹੜੇ ਜ਼ੁਲਮ ਹੋਏ ਨੇ, ਧੱਕਾ ਹੋਇਆ, ਜਿਹੜਾ ਉਹਨਾਂ ਨੂੰ ਨਹੀਂ ਗਿਣਿਆ ਗਿਆ ਕਿਸੇ ਹਿਸਾਬ ਦੇ ਵਿੱਚ। ਪਰ ਜਿਹੜਾ ਪੰਥਕ ਏਜੰਡਾ ਸੀ ਜੋ ਉਹਨੂੰ ਛੱਡ ਕੇ ਪਾਸੇ ਚਲੇ ਗਏ। ਹੁਣ ਇੱਕ ਦੂਜੇ ਨੂੰ ਦੋਸ਼ ਦੇ ਕੇ ਕੋਈ ਗੱਲ ਨਹੀਂ ਬਣਨੀ। ਔਰ ਜਿਹੜੇ ਬਾਹਰ ਚਲੇ ਵੀ ਗਏ ਨੇ ਬੰਦੇ, ਬੇਸਿਕਲੀ ਉਹਨਾਂ ਦੀ ਗੱਲ ਸੁਣ ਲੈਣ ਇਹ, ਜੇ ਉਹਨਾਂ ਕੋਲ ਕੋਈ ਅਲਟਰਨੇਟਿਵ ਹੈ ਤਾਂ ਉਹ ਅਲਟਰਨੇਟਿਵ ਵੀ ਸੁਣ ਲੈਂਦੇ। ਪਰ ਹੁਣ ਚੱਲ ਪਿਆ ਅਸਲ ਦੇ ਵਿੱਚ ਮਸਲ ਫਾਈਟਿੰਗ ਹੈ, ਮਸਲ ਮੇਕਿੰਗ ਹੈ ਕਿ ਮਤਲਬ ਅਸੀਂ ਦਿਖਾ ਰਹੇ ਹਾਂ ਜੀ ਸਾਡੇ ਨਾਲ ਸਾਰੇ ਪ੍ਰਧਾਨ, ਸਾਡੇ ਸਾਰੀ ਪਾਰਟੀ ਸਾਡੇ ਨਾਲ ਹੈ। ਉਹ ਪਾਰਟੀ ਦੇ ਬਾਵਜੂਦ ਹੀ ਭਰਾਵੋ ਤੁਹਾਡਾ ਇਹ ਹਾਲ ਹੋਇਆ ਕਿ ਤੁਹਾਨੂੰ ਲੋਕ ਸਿਆਣ ਨਹੀਂ ਰਹੇ, ਤੁਹਾਡੀਆਂ ਜ਼ਮਾਨਤਾਂ ਜ਼ਬਤ ਕਰ ਰਹੇ ਨੇ। ਇਹ ਗੱਲ ਨੂੰ ਕੋਈ ਐਡਰੈਸ ਹੀ ਨਹੀਂ ਹੋ ਰਿਹਾ ਇਹਨਾਂ ਦੇ ਵਿੱਚੋਂ। ਮਤਲਬ ਉਹ ਹੁਣ ਜਾ ਕੇ ਦੇਖੋ, ਉਹ ਤਾਂ ਇਹ ਕਹਿ ਰਹੇ ਨੇ ਕਿ ਗਲਤੀਆਂ ਹੋਈਆਂ ਨੇ, ਕਮ ਸੇ ਕਮ ਗਲਤੀਆਂ ਮੰਨੋ। ਮੰਨ ਲਓ ਉਹਦੀ ਮੋਟਾ ਇੱਕ ਪੁਆਇੰਟ ਇੱਕ ਇਹ ਹੈ ਕਿ ਲੋਕਾਂ ਨੇ ਸਾਡੇ ਖਿਲਾਫ ਫਤਵਾ ਦੇ ਦਿੱਤਾ ਹੈ। ਜੇ ਲੋਕਾਂ ਨੇ ਤੁਹਾਡੇ ਖਿਲਾਫ ਫਤਵਾ ਦਿੱਤਾ ਹੈ ਤਾਂ ਤੁਸੀਂ ਬੈਠ ਕੇ ਵਿਚਾਰ ਕਰ ਲਓ। ਉਹ ਕਹਿੰਦੇ ਇਸ ਗੱਲ ਨੂੰ ਵਿਚਾਰਨ ਲਈ ਤਿਆਰ ਨਹੀਂ ਹਨ। ਹੁਣ ਸਾਰਿਆਂ ਨੂੰ ਭਰੋਸਾ ਹੈ sukhbir singh badal ਦੀ ਲੀਡਰਸ਼ਿਪ ਦੇ ਵਿੱਚ ਵਾਰ-ਵਾਰ ਇਹ ਮਤੇ ਪੈ ਜਾਣਗੇ। ਇਹਦਾ ਮਤਲਬ ਕੀ ਹੈ ਜੀ? ਆਮ ਲੋਕਾਂ ਕੋਲ ਵੋਟਾਂ ਦੇ ਵਿੱਚ ਜਾਂਦੇ ਹੋ, ਉਹ ਕਹਿੰਦੇ ਸਾਨੂੰ ਭਰੋਸਾ ਨਹੀਂ ਹੈ। ਉਹ ਭਰੋਸਾ ਜਿੱਤਣ ਦੇ ਲਈ ਤੁਸੀਂ ਕੀ ਕਰਨਾ ਚਾਹੁੰਦੇ ਹੋ? ਹੋਰ ਆਪਣੇ ਮਤਲਬ ਖੇਡਣੇ ਖਿਡੌਣੇ ਨੇ, ਹੋਰ ਤੁਸੀਂ ਉਹਨਾਂ ਨੂੰ ਕੱਢਣਾ ਹੈ। ਅੱਛਾ, ਜਿੰਨੇ ਜਿੰਨੇ ਜੋਗੇ ਉਹ ਮਾੜੇ ਮੋਟੇ ਲੀਡਰ ਹੈਗੇ ਨੇ, ਇਕੱਲੇ ਇਕੱਲਿਆਂ ਦਾ ਵੀ ਇਲਾਕਿਆਂ 'ਚ ਪ੍ਰਭਾਵ ਹੈਗਾ ਥੋੜ੍ਹਾ ਬਹੁਤ, ਪਰ ਹੁਣ ਇਕੱਠੇ ਹੋ ਗਏ ਨੇ। ਸੋ ਇਸ ਕਰਕੇ ਮੇਰਾ ਖਿਆਲ ਇਹ ਹੈ ਕਿ ਇੱਕ ਦਿਨ ਤਾਂ ਇਹ ਕਹਿੰਦੇ ਨੇ ਜੀ ਅਸੀਂ ਉਹਨਾਂ ਨੂੰ ਚੱਕ ਦਾਂਗੇ, ਫਿਰ ਦੂਏ ਦਿਨ ਕਹਿੰਦੇ ਨੇ ਵੀ ਨਹੀਂ ਉਹ ਵਾਪਸ ਆ ਜਾਣ। ਮੇਰਾ ਖਿਆਲ ਕੋਈ ਕਲੀਅਰ ਕੱਟ sukhbir singh badal ਵਾਲੇ ਕੈਂਪ ਦੇ ਵਿੱਚ ਕੋਈ ਕਲੀਅਰ ਕੱਟ ਪਾਲਿਸੀ ਨਹੀਂ ਹੈ ਕਿ ਉਹਨਾਂ ਦੇ ਨਾਲ ਕਿਸ ਤਰ੍ਹਾਂ ਡੀਲ ਕਰਨਾ ਹੈ, ਕਿਸ ਤਰ੍ਹਾਂ ਉਹਨਾਂ ਨਾਲ ਨਜਿੱਠਿਆ ਜਾਣਾ ਹੈ, ਕਿ ਉਹਨਾਂ ਦੇ ਵਿੱਚੋਂ ਅੱਛਾ ਪਹਿਲਾਂ ਪ੍ਰੈਸ਼ਰਾਈਜ਼ ਵੀ ਕੀਤੇ ਗਏ। ਇਹ ਬਿਲਕੁਲ ਅਜੇ ਉੱਦਾਂ ਸੋਚ ਰਹੇ ਨੇ। ਮੇਰਾ ਖਿਆਲ ਹੈ ਜਿਹੜਾ ਹੈਂਗਓਵਰ ਹੈ ਨਾ ਪਾਵਰ ਦਾ, ਉਹ ਨਹੀਂ ਗਿਆ। ਇਹਨਾਂ ਨੂੰ ਲੱਗਦਾ ਕਿ ਸਾਡੀ ਸਰਕਾਰ ਹੈ, ਘੱਟੋ ਘੱਟ akali dal ਦੀ ਜਿਹੜੀ ਜਥੇਬੰਦੀ ਉਹਦੇ ਸਾਡੀ ਸਰਕਾਰ ਹੈ, ਅਸੀਂ ਸਰਕਾਰ ਦੀ ਤਰ੍ਹਾਂ ਹੀ ਚੱਲਾਂਗੇ, ਵੀ ਇਹਨੂੰ ਇੱਥੋਂ ਬਦਲ ਦਿਓ, ਉਹਨੂੰ ਕੱਢ ਦਿਓ, ਇਹਨੂੰ ਸਸਪੈਂਡ ਕਰ ਦਿਓ। ਇਹਨਾਂ ਗੱਲਾਂ ਦਾ ਮਤਲਬ ਨਹੀਂ। ਤੁਹਾਡੇ ਕੋਲ ਕੀ ਹੈ ਹੁਣ? ਮਤਲਬ ਪ੍ਰੈਕਟੀਕਲੀ ਇੱਕ ਸੀਟ ਤੇ ਤੁਸੀਂ ਸੀਮਿਤ ਹੋ ਗਏ ਹੋ, ਔਰ ਉਹ ਸੀਟ ਹੈ ਜਿਹੜੀ ਸਾਰੀ ਦੁਨੀਆ ਨੂੰ ਪਤਾ ਹੈ ਕਿ ਕਿਸ ਤਰ੍ਹਾਂ ਪ੍ਰਾਪਤ ਕੀਤੀ ਗਈ। ਉਹਦੇ ਨਾਲ ਤੁਸੀਂ ਕਿਹੜੀ ਰੀਜਨਲ ਪਾਰਟੀ ਬਣਾ ਲਓਗੇ, ਕਿਹੜਾ ਤੁਸੀਂ ਮਤਲਬ ਦੂਜਿਆਂ ਨੂੰ ਕੱਢ ਦੋਗੇ, ਕਿਹੜਾ ਤੁਸੀਂ ਮਤਲਬ ਵੱਡੇ ਆਪਣੇ ਕਰ ਲਓਗੇ। ਮਤਲਬ ਜਿਹੜੇ ਤੁਹਾਡੀ ਸਾਰੀ ਸਮਰੱਥਾ ਹੈ ਉਹਦੇ ਬਾਵਜੂਦ, ਸਾਰਾ ਜ਼ੋਰ ਲਾਉਣ ਦੇ ਬਾਵਜੂਦ ਤੁਸੀਂ ਭਾਈ ਹਾਰ ਗਏ ਹੋ। ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਤਿੰਨ ਚਾਰ ਵਾਰੀ ਹਾਰ ਗਏ। ਸੋ ਇਹ ਗੱਲ ਨੂੰ ਸੋਚਣ ਨੂੰ ਤਿਆਰ ਨਹੀਂ ਹੈਗੇ। ਜੇ ਸਬਕ ਨਹੀਂ ਸਿੱਖਣਗੇ ਤਾਂ ਮੇਰਾ ਖਿਆਲ ਹੈ ਵੀ ਇਹ ਖਤਮ ਹੈ, ਰੀਜਨਲ ਪਾਰਟੀ ਦੀ ਸਪੇਸ ਕੋਈ ਹੋਰ ਮੱਲ ਲਊਗਾ ਆ ਕੇ। ਅਰੇ ਬਿਲਕੁਲ ਕਲੀਅਰ ਦਿਖ ਰਹੀ ਹੈ ਗੱਲ, ਕੋਈ ਪੂਰਾ ਰੱਤੀ ਭਰ ਇਹ ਅਹਿਸਾਸ ਨਹੀਂ ਹੈ ਕਿ ਤੁਸੀਂ ਇਕੱਠੇ ਸੀ, ਚੰਗੇ ਸੀ, ਮਾੜੇ ਸੀ, ਜੋ ਮਰਜ਼ੀ ਸੀ, ਸਾਰਿਆਂ ਨੇ ਸੱਤਾ ਇੰਜੋਏ ਕਰੀ, ਉਹ ਵੀ ਠੀਕ ਹੈ। ਤੁਸੀਂ ਕਮ ਸੇ ਕਮ ਇਸ ਗੱਲ ਦੀ ਥੋੜ੍ਹਾ ਬਹੁਤ ਪਸ਼ਚਾਤਾਪ ਤਾਂ ਕਰੋ ਕਿ ਗਲਤੀ ਹੋ ਕਿੱਥੇ ਗਈ, ਲੱਭਣ ਦੀ ਕੋਸ਼ਿਸ਼ ਤਾਂ ਕਰੋ ਕਮ ਸੇ ਕਮ।
ਡਾਕਟਰ ਸਾਹਿਬ, ਬਾਰਾਂ ਖਾਜੂ ਇਹ ਇਹ ਬਾਰਾਂ ਖਾਜੂ ਇਹਨਾਂ ਨੂੰ, ਪਰ ਇਹ ਲੜਾਈ ਮਿਟਣ ਵਾਲੀ ਨਹੀਂ ਲੱਗਦੀ। ਅੱਜ ਬਹੁਤ ਸਾਰੀਆਂ ਗੱਲਾਂ ਇਹੋ ਜਿਹੀਆਂ ਸਾਹਮਣੇ ਆ ਗਈਆਂ ਜੀ, ਫਲਾਨੇ ਨੇ ਇੰਨੀਆਂ ਚੋਣਾਂ ਲੜੀਆਂ, ਇੰਨੀਆਂ ਜਿੱਤੀਆਂ, ਇੰਨੀਆਂ ਹਾਰੀਆਂ, ਚੰਦੂ ਮਾਜਰੇ ਨੇ ਇੰਨੀਆਂ, ਢੀਂਡਸੇ ਨੇ ਇੰਨੀਆਂ, ਮਲੂਕੇ ਨੇ ਇੰਨੀਆਂ, ਬੀਬੀ ਜਗੀਰ ਕੌਰ ਨੇ ਇੰਨੀਆਂ। ਇਹ ਲੜਾਈ ਵਧਣ ਵਾਲੀ ਉਹ ਲੱਗਦੀ ਹੈ, ਘਟਣ ਵਾਲੀ ਡਾਕਟਰ ਸਾਹਿਬ ਲੱਗ ਨਹੀਂ ਰਹੀ। ਤਾਂ ਇਹ ਜੇ ਇਹਨਾਂ ਨੂੰ ਇਹਨਾਂ ਦੇ ਖਿਲਾਫ ਕੋਈ ਕਾਰਵਾਈ ਹੁੰਦੀ ਹੈ ਜਾਂ ਇਦਾਂ ਹੀ ਲੜਾਈ ਚੱਲਦੀ ਰਹਿੰਦੀ ਆ, ਇਹਦਾ ਜਿਹੜਾ ਖਮਿਆਜਾ ਹੋਊਗਾ ਇਹ ਸੁਖਬੀਰ ਸਿੰਘ ਬਾਦਲ ਨੂੰ ਭੁਗਤਣਾ ਪਊ, ਕਿ ਉਹ ਬਾਰਾ ਖਾਂਦਾ ਉਹਨਾਂ ਨੂੰ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ, ਜਿਹੀ ਸਿਚੁਏਸ਼ਨ ਦੇ ਵਿੱਚ ਪਾਰਟੀ ਹੈਗੀ ਹੈ?
ਨਹੀਂ, ਬਾਰਾ ਤਾਂ ਬਿਲਕੁਲ ਨਹੀਂ ਖਾਂਦਾ, ਪਰ ਗੱਲ ਇਹ ਹੈ ਵੀ ਜਦੋਂ ਬੁੱਧੀ ਭ੍ਰਸ਼ਟ ਹੋ ਜਾਵੇ ਉਹਦਾ ਤੁਸੀਂ ਕੀ ਕਰ ਸਕਦੇ ਹੋ? ਮਤਲਬ ਚੰਗੀ ਭਲੀ ਇੱਕ ਪਾਰਟੀ ਹੈ, ਉਹਦੀ ਬੜੀ ਲੰਬੀ ਚੌੜੀ ਲੈਗੇਸੀ ਹੈ, ਪਰ ਤੁਸੀਂ ਇਸ ਗੱਲ ਦੇ ਸਿਰ 'ਤੇ ਹੀ ਫੜਾਂ ਮਾਰੀ ਜਾਓ, ਐਵੇਂ ਹੀ ਕਰੀ ਜਾਓ, ਉਹਦੇ ਚੋਂ ਕੁਛ ਨਹੀਂ ਨਿਕਲਣਾ। ਇਹ ਸਮਝਣ ਕਿ ਸਾਡਾ ਬੇਸ ਕਿੱਥੇ ਹੈ, ਸਾਨੂੰ ਕਿਹੜੇ ਲੋਕ ਨੇ ਜਿਹੜੇ ਛੱਡ ਗਏ ਨੇ, ਉਹ ਕਿਉਂ ਕਿਉਂ ਛੱਡ ਗਏ ਨੇ, ਪਹਿਲਾਂ ਉਹ ਕਿਉਂ ਪਾਉਂਦੇ ਸੀ ਵੋਟਾਂ। ਇਹ ਅਸਲ ਦੇ ਜਿਹੜੀ ਮੈਨੀਪੂਲੇਸ਼ਨ ਦੀ ਪੋਲੀਟਿਕਸ ਹੈ ਨਾ, ਉਹ ਕਿਉਂਕਿ ਜਦੋਂ ਸੱਤਾ 'ਚ ਬੈਠਾ ਹੁੰਦਾ ਕੋਈ ਵੀ ਤਾਂ ਮੈਨੀਪੂਲੇਸ਼ਨ ਬਹੁਤ ਹੋ ਜਾਂਦੀ ਹੈ, ਪਟਵਾਰੀਆਂ ਤੋਂ ਲੈ ਕੇ ਐਸ ਐਸ ਪੀਆਂ ਤੱਕ, ਡੀ ਸੀਆਂ ਤੱਕ, ਸਾਰੇ ਦੇ ਸਾਰੇ ਰਿਪੋਰਟ ਕਰਦੇ ਨੇ।
ਹੂੰ
ਅੱਛਾ, ਇਹ ਇਨਫੋਰਮੇਸ਼ਨ ਲੈ ਕੇ ਤੁਸੀਂ ਕਿਸੇ ਨੂੰ ਦਬਾ ਲਿਆ, ਕਿਸੇ ਨੂੰ ਕੁਝ ਕਰ ਲਿਆ, ਜਦ ਤੁਸੀਂ ਆਪੋਜੀਸ਼ਨ ਦੇ ਵਿੱਚ ਹੁੰਦੇ ਹੋ ਫਿਰ ਉਹ ਗੱਲ ਨਹੀਂ ਚੱਲਦੀ।
ਹੂੰ
ਦੂਜੀ ਚੀਜ਼ ਇਹ ਹੈ ਕਿ ਹਰ ਬੰਦੇ 'ਚ ਕਮਜ਼ੋਰੀਆਂ ਹੁੰਦੀਆਂ ਨੇ, ਇਹਨਾਂ ਦੇ ਵਿੱਚ ਦੋਨਾਂ ਤਰ੍ਹਾਂ ਦੇ ਵਿੱਚ ਹੈਗੀਆਂ। ਜੇ ਤੁਸੀਂ ਉਹਨਾਂ ਕਮਜ਼ੋਰੀਆਂ ਨੂੰ ਇਗਨੋਰ ਕਰਕੇ ਜਿਹੜੀ ਸਟਰੈਂਥ ਹੈ ਉਹਦੇ ਉੱਪਰ ਜ਼ੋਰ ਦਓਗੇ, ਇੱਕ ਦੂਜੇ ਨੂੰ ਤਕੜਾ ਕਰੋਗੇ, ਫਿਰ ਤਾਂ ਤਕੜੇ ਹੋ ਜਾਣਗੇ, ਨਹੀਂ ਤਾਂ ਛਿੱਤਰ ਪਏ ਹੀ ਰਹੇ ਨੇ।
ਹੂੰ
ਫਿਰ ਉਹ 'ਚ ਕੋਈ ਮਤਲਬ ਅਰਜ਼ੀ ਦੇਣ ਦੀ ਲੋੜ ਹੀ ਕੋਈ ਨਹੀਂ। ਉਹ ਤਾਂ ਉਹ ਦੋਨੇ ਪਾਸੇ ਸਟੇਟ ਦੇ ਬੰਦੇ ਹੈਗੇ ਨੇ, ਦੋਨੇ ਪਾਸੇ ਬੀਜੇਪੀ ਕਹਿ ਲਓ ਤੁਸੀਂ, ਉਹਨੂੰ ਜੋ ਮਰਜ਼ੀ ਕਹਿ ਲਓ, ਆਰ ਐਸ ਐਸ ਕਹਿ ਲਓ, ਉਹਨੂੰ ਡੀਪ ਸਟੇਟ ਕਹਿ ਲਓ, ਉਹ ਦੋਨੇ ਪਾਸੇ ਇਹਨਾਂ ਦੀ ਪੂੰਛ ਮਰੋੜੀ ਜਾ ਰਹੇ ਨੇ। ਇਹ ਇੱਕ ਦੂਜੇ ਦੇ ਟੱਕਰਾਂ ਮਾਰਨ ਲੱਗੇ ਹੋਏ ਨੇ। ਮੈਨੂੰ ਤਾਂ ਡਰ ਇਹ ਲੱਗ ਰਿਹਾ ਵੀ ਇਹ ਕਿਤੇ ਵਾਇਲੈਂਸ ਦੇ ਤਾਂ ਉੱਪਰ ਨਾ ਉਤਰੇ ਆਉਣ ਕੁਝ ਥਾਵਾਂ ਦੇ ਉੱਪਰ ਜਿੱਥੇ ਬਰਾਬਰ ਦੀ ਗਿਣਤੀ ਹੋਊਗੀ, ਦਫ਼ਤਰਾਂ ਦੇ ਕਬਜ਼ਿਆਂ ਦੇ ਲਈ, ਹੋਰ ਸਾਧਨਾਂ ਦੇ ਕਬਜ਼ਿਆਂ ਦੇ ਲਈ, ਗੁਰਦੁਆਰਾ ਸਾਹਿਬ ਦੇ ਉੱਪਰ ਕਿਸੇ ਦੇ ਕਬਜ਼ੇ, ਸੰਸਥਾਵਾਂ 'ਤੇ ਕਬਜ਼ਾ ਕਰਨ ਲਈ, ਇਹ ਕਿਤੇ ਉਹ ਕੰਮ ਨਾ ਡਾਂਗ ਸੋਟੇ ਵਾਲਾ ਨਾ ਕਰਨਾ ਸ਼ੁਰੂ ਕਰ ਲੈਣ, ਉਹਦੇ ਨਾਲ ਹੋਰ ਜਲੂਸ ਨਿਕਲ ਜਾਊਗਾ।
ਹੂੰ
ਪਰ ਲੱਗ ਇਹ ਰਿਹਾ ਕਿ ਹੌਲੀ ਹੌਲੀ ਇਹ ਗੱਲ ਉੱਧਰਲੇ ਪਾਸੇ ਨੂੰ ਵੱਧ ਰਹੀ ਹੈ।
ਹੂੰ ਬਿਲਕੁਲ ਬਿਲਕੁਲ, ਸਥਿਤੀਆਂ ਜਿਹੜੀਆਂ ਉਹੀ ਬਣਦੀਆਂ ਜਾ ਰਹੀਆਂ ਨੇ। ਚਲੋ ਉਧਰ ਹੋ ਸਕਦਾ ਕਿ ਆਉਣ ਵਾਲੇ ਸਮੇਂ 'ਚ ਇਹਨਾਂ ਨੂੰ ਹੋਰ ਸਪੋਰਟ ਵੀ ਜਿਹੜੀ ਆ ਉਹ ਮਿਲ ਜੇ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਨਵੇਂ ਚੀਜ਼ਾਂ ਲੜਨ ਲੱਗੇ ਨੇ, ਜਿਹੜੇ ਆਗੂ ਜਿਹੜੇ ਅੰਮ੍ਰਿਤਪਾਲ ਦੇ ਨਾਲ ਅੰਦਰ ਬੈਠੇ ਆ। ਮੈਂ ਉੱਤੇ ਹੀ ਗੱਲ ਦੋਵਾਂ ਨੂੰ ਜੋੜ ਕੇ ਕਰੂੰਗਾ। ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਕਿ ਪਹਿਲਾਂ ਅੰਮ੍ਰਿਤਪਾਲ ਤੇ ਭਾਈ ਸਰਬਜੀਤ ਖਾਲਸਾ ਜਿੱਤ ਗਏ ਆ, ਹੁਣ ਜਿਹੜੇ ਜੇਲ੍ਹ ਦੇ ਵਿੱਚੋਂ ਹੁਣ ਕਹਿੰਦੇ ਕਿ ਜਿਹੜੇ ਪ੍ਰਧਾਨ ਮੰਤਰੀ ਬਾਜੇਕੇ ਆ ਉਹ ਲੜਨਗੇ ਜੀ ਗਿੱਦੜਬਾਹਾ ਤੋਂ ਚੋਣ, ਨਾਲ ਹੀ ਨਾਲ ਬਰਨਾਲੇ ਤੋਂ ਕਹਿੰਦੇ ਕਿ ਰਾਊਕੇ ਚੋਣ ਲੜਨਗੇ ਜਿਹੜੇ ਕਿ ਅੰਮ੍ਰਿਤਪਾਲ ਦੇ ਨਾਲ ਹੀ ਅੰਦਰ ਜੇਲ੍ਹ ਦੇ ਵਿੱਚ। ਉਦੋਂ ਬਾਅਦ ਚੋਂ ਕਹਿੰਦੇ ਡੇਰਾ ਬਾਬਾ ਨਾਨਕ ਤੋਂ ਕਲਸੀ ਸਾਹਿਬ ਚੋਣ ਲੜਨਗੇ, ਦਲਜੀਤ ਸਿੰਘ ਕਲਸੀ। ਕਿਵੇਂ ਦੇਖਦੇ ਹੋ ਕਿ ਇਹ ਪਤਾ ਇਹ ਵੀ ਲੱਗਿਆ ਸੀ ਕਿ ਇਹਨਾਂ ਦੀ ਆਪਸ ਦੇ ਵਿੱਚ ਬਣ ਨਹੀਂ ਰਹੀ ਅੰਦਰ ਖਾਤੇ, ਭਾਈ ਅੰਮ੍ਰਿਤਪਾਲ ਸਿੰਘ ਇਹਨਾਂ ਦੇ ਨਾਲ ਵੀ ਜਿਹੜੇ ਉਹ ਗੁੱਸੇ ਗੱਸੇ ਹੋਏ ਆ, ਇੱਕ ਦੂਜੇ ਦੇ ਨਾਲ ਬਣ ਨਹੀਂ ਰਹੀ, ਇਹਨਾਂ ਨੂੰ ਇੱਕ ਦੂਜੇ ਦੀ ਸਪੋਰਟ ਹੋਊਗੀ ਜਾਂ ਫਿਰ ਇਹ ਹਾਸੋਹੀਣੀਆਂ ਸਥਿਤੀਆਂ ਹੁਣ ਪ੍ਰਧਾਨ ਮੰਤਰੀ ਬਾਜੇਕੇ ਠੀਕ ਹੈ ਇੱਕ ਵੱਖਰੇ ਤਰੀਕੇ ਦੇ ਨਾਲ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਨਾਲ ਜੇਲ੍ਹ ਦੇ ਵਿੱਚ ਚਲੇ ਗਏ, ਕੁਝ ਵੀਡੀਓ ਦੇ ਕਰਕੇ ਉਹ ਚਰਚਾ ਦੇ ਵਿੱਚ ਆਏ, ਉਹ ਜੇਲ੍ਹ ਦੇ ਵਿੱਚ ਜਾਣਾ ਪੈ ਗਿਆ, ਤੇ ਕੀ ਹੁਣ ਉਹਨਾਂ ਦਾ ਚੋਣ ਲੜਨਾ ਠੀਕ ਰਹੂਗਾ? ਤੇ ਉਧਰ ਇਹ ਜਿਹੜਾ ਬਾਗੀ ਧੜਾ ਵਾ ਕੀ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੀ ਵੀ ਸਪੋਰਟ ਕਰ ਸਕਦਾ ਹੈ ਆਉਣ ਵਾਲੇ ਸਮੇਂ 'ਚ? ਕਿਉਂਕਿ ਜੇ ਅਕਾਲੀ ਦਲ ਇਹਨਾਂ ਨੂੰ ਨਾਲ ਨਾਲ ਲੈ ਕੇ ਚੱਲਿਆ ਤਾਂ ਫਿਰ ਉੱਤੇ ਇਹਨਾਂ ਤੋਂ ਕਾਰਵਾਈ ਵੀ ਕਰਤੀ, ਤਾਂ ਫਿਰ ਇਹਨਾਂ ਕੋਲੇ ਮੈਨੂੰ ਲੱਗਦਾ ਆਪਸ਼ਨ ਕੋਈ ਰਹਿ ਨਹੀਂ ਜਾਣੀ।
ਦੇਖੋ, ਗੱਲ ਇਹ ਹੈ ਕਿ ਜਿਸ ਤਰ੍ਹਾਂ ਦੀ ਗੇਮ ਪਲਾਨ ਬਣ ਰਹੀ ਹੈ ਪੰਥਕ ਸਿਆਸਤ ਦੇ ਵਿੱਚ, ਉਹ 'ਚ ਤਿੰਨ ਹਿੱਸੇ ਆਪਣੇ ਸਾਹਮਣੇ ਨੇ। ਇੱਕ ਤਾਂ ਭਾਈ ਅੰਮ੍ਰਿਤਪਾਲ ਸਿੰਘ ਵਾਲਾ ਹੈ, ਜਿਹੜੇ ਕਿ ਸਪੇਸ ਖਾਲੀ ਹੋਣ ਕਰਕੇ, ਉਹਨਾਂ ਦੇ ਜੇਲ੍ਹ 'ਚ ਹੋਣ ਕਰਕੇ, ਸਿੰਪਥੀ ਦੀ ਵਜ੍ਹਾ ਦੇ ਨਾਲ ਜਿਹੜਾ ਅਕਾਲੀ ਦਲ ਦਾ ਸਾਰਾ ਸਾਰਾ ਜਿਹੜਾ ਆਧਾਰ ਸੀ ਉੱਧਰਲੇ ਪਾਸੇ ਚਲਿਆ ਗਿਆ। ਦੂਜੀ ਧਿਰ ਹੈ ਕਿ ਜਿਹੜੇ ਇਸ ਗੱਲ ਦੇ ਉੱਪਰ ਸੁਖਬੀਰ ਸਿੰਘ ਬਾਦਲ ਇਕੱਲੇ ਨੂੰ ਅਕਿਊਜ਼ ਕਰ ਰਹੇ ਨੇ ਕਿ ਅਸੀਂ ਪੰਥਕ ਏਜੰਡਾ ਨਾ ਛੱਡੀਏ ਤੇ ਸਾਨੂੰ ਦੁਬਾਰਾ ਅਪਣਾਉਣਾ ਚਾਹੀਦਾ ਤੇ ਇਹਨਾਂ ਨੂੰ ਵੀ ਅਪਣਾ ਲੈਣਾ ਚਾਹੀਦਾ ਜਿਨ੍ਹਾਂ ਨੂੰ ਲੋਕ ਰਿਸਪੌਂਸ ਦੇ ਰਹੇ ਨੇ। ਤੀਜੇ ਪਾਸੇ ਸੁਖਬੀਰ ਸਿੰਘ ਬਾਦਲ ਹੈ। ਪਰ ਤਿੰਨੇ ਹੀ ਦਸਤਾਨੇ ਨੇ, ਮੈਂ ਤੁਹਾਨੂੰ ਦੱਸਾਂ ਗੱਲ, ਤਿੰਨਾਂ ਦੇ ਵਿੱਚ ਜਿਹੜਾ ਹੱਥ ਹੈ ਅਸਲ ਦੇ ਵਿੱਚ ਉਹ ਡੀਪ ਸਟੇਟ ਦਾ ਹੱਥ ਹੈ। ਤਿੰਨਾਂ ਨੂੰ ਹੀ ਯੂਜ਼ ਕਰ ਰਹੇ ਨੇ ਇੱਕ ਦੂਜੇ ਦੇ ਖਿਲਾਫ। ਇਹ ਬਹੁਤ ਵੱਡੇ ਚਾਂਸ ਨੇ ਕਿ ਜਿਹੜੇ ਬਾਗੀ ਧੜਾ, ਸੋ ਕਾਲਡ ਬਾਗੀ ਧੜਾ ਜਿਹੜਾ, ਉਹ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਅਪਣਾ ਲਵੇ। ਅਪਣਾ ਕੇ ਵੀ ਤੁਸੀਂ ਦੇਖੋਗੇ ਵੀ ਕੀ ਸਿੱਟੇ ਨਿਕਲਣਗੇ, ਕਿਉਂਕਿ ਇਹਨਾਂ ਦਾ ਕੰਟਰੋਲ ਆਪਣੇ ਆਪ ਦੇ ਕੋਲ ਨਹੀਂ ਹੈ। ਇਹਨਾਂ ਨੂੰ ਕੰਟਰੋਲ ਸ਼ਕਤੀਆਂ ਜਿਹੜੀਆਂ ਪਿੱਛੋਂ ਕਰ ਰਹੀਆਂ ਨੇ, ਉਹ ਪੰਜਾਬ ਨੂੰ ਬਿਲਕੁਲ ਲੀਡਰਲੈਸ ਕਰਨਾ ਚਾਹੁੰਦੀਆਂ ਨੇ। ਉਹ ਇਹ ਦਿਖਾਉਣਾ ਚਾਹੁੰਦੇ ਨੇ, ਜਿਸ ਤਰ੍ਹਾਂ ਕਿਸਾਨਾਂ ਦੇ ਨਾਲ ਵੀ ਇਹੀ ਕੰਮ ਹੋ ਰਿਹਾ ਹੈ, ਕਿ ਜਿਹੜੇ ਸੋ ਕਾਲਡ ਲੀਡਰ ਨੇ, ਜਿਹੜੇ ਸਾਡੇ ਨਾਲ ਫਿੱਟ ਨਹੀਂ ਚੱਲ ਰਹੇ ਜਾਂ ਸਾਡੀ ਗੱਲ ਨਹੀਂ ਮੰਨ ਰਹੇ, ਉਹ ਕਿੱਡੇ ਕਮਲੇ ਨੇ। ਇਹਨਾਂ ਨੂੰ ਆਪਸ ਵਿੱਚ ਲੜਾ ਕੇ ਉਹ ਸਾਰੇ ਹਿੰਦੁਸਤਾਨ ਨੂੰ ਦਿਖਾਉਣਾ ਚਾਹੁੰਦੇ ਨੇ ਕਿ ਇੱਦਾਂ ਦੇ ਹੁੰਦੇ ਨੇ ਜੀ ਸਾਡੇ ਖਿਲਾਫ ਜਿਹੜੇ ਲੀਡਰ ਨੇ ਬਾਗੀ। ਸੋ ਉਹ ਇੱਥੇ ਨਹੀਂ, ਹੋਰ ਥਾਵਾਂ ਤੇ ਵੀ ਐਕਸਪੈਰੀਮੈਂਟ ਹੋਏ ਨੇ ਇਹ। ਸੋ ਇਹ ਮੇਰਾ ਖਿਆਲ ਹੈ ਕਿ ਜਾਂ ਤਾਂ ਇਹਨਾਂ ਦੇ ਵਿੱਚ ਇਹ ਹੈ ਕਿ ਇੰਨਾ ਕਿਸੇ ਨਾ ਕਿਸੇ ਲੈਵਲ ਤੇ ਆਪਸੀ ਕਮਿਊਨੀਕੇਸ਼ਨ ਹੋਵੇ, ਅਦਰਵਾਈਜ਼ ਕੀ ਹੈ ਕਿ ਆਉਣ ਵਾਲਾ ਸਮਾਂ ਜਿਹੜਾ ਉਹ ਮੇਰਾ ਖਿਆਲ ਹੈ ਬੜਾ ਭਾਰਾ ਸਮਾਂ ਹੈ। ਉਹਦੇ 'ਚ ਇਹ ਖੁਦ ਕਿਉਂਕਿ ਹਉਮੈ ਦਾ ਸ਼ਿਕਾਰ ਹੋ ਜਾਂਦੇ ਨੇ ਲੀਡਰ ਅਕਸਰ, ਸੱਤਾ ਜਦੋਂ ਆਉਂਦੀ ਹੈ ਤਾਂ ਸਿਰ ਨੂੰ ਚੜ੍ਹ ਜਾਂਦੀ ਹੈ, ਉਹਦਾ ਹੀ ਸਿੱਟੇ ਭੁਗਤ ਰਹੇ ਨੇ ਹੁਣ ਵੀ। ਮਤਲਬ ਇਹਨਾਂ ਦੇ ਵਿੱਚ ਇੰਨੀ ਸਪੇਸ ਨਹੀਂ ਹੈ ਕਿ ਸੋਚ ਸਕਣ ਕਿ ਸਾਤੋਂ ਵੀ ਕੋਈ ਗਲਤੀ ਹੋ ਸਕਦੀ ਹੈ।
ਹੂੰ
ਸਾਰੇ ਦੇ ਸਾਰੇ ਮਤਲਬ ਸੋਲਾਂ ਕਲਾ ਸੰਪੂਰਨ ਨੇ।
ਸੋ ਇਹ ਜਦੋਂ ਖੜਕਣਗੇ ਇੱਕ ਦੂਜੇ ਦੇ ਨਾਲ ਤਾਂ ਇਹ ਹੈ ਕਿ ਸੈਂਟਰ ਇਹਦਾ ਫਾਇਦਾ ਉਠਾਊਗਾ ਜਾਂ ਹੋਰ ਜਿਹੜੀਆਂ ਸ਼ਕਤੀਆਂ ਪੰਜਾਬ ਵਿਰੋਧੀ ਕਹਿ ਲਓ ਉਹਨਾਂ ਨੂੰ, ਜੋ ਮਰਜ਼ੀ ਕਹਿ ਲਓ, ਰਾਸ਼ਟਰੀ ਕਹਿ ਲਓ, ਏਜੰਸੀਆਂ ਕਹਿ ਲਓ, ਜਿਹੜਾ ਮਰਜ਼ੀ ਲਫ਼ਜ਼ ਦੇ ਲਓ, ਜਿਹੜੇ ਪੰਜਾਬ ਵਿਰੋਧੀ ਨੇ ਉਹ ਫਾਇਦਾ ਉਠਾਉਣਗੇ ਇਹ ਗੱਲ ਦਾ।
ਹੂੰ
ਇਹ ਬਾਰਡਰ ਸਟੇਟ ਹੈ, ਪਰ ਇਹਦੇ 'ਚ ਇਨਸਟੇਬਿਲਟੀ ਜਿਹੜੇ ਮੇਨਟੇਨ ਰੱਖਣੀ ਚਾਹੁੰਦੇ ਨੇ, ਜਿਹਨਾਂ ਨੂੰ ਇਨਸਟੇਬਿਲਟੀ 'ਚ ਫਾਇਦਾ ਹੈ, ਇਹ ਉਹਨਾਂ ਦੇ ਹਿੱਤ ਪੂਰੇ ਹੋਣਗੇ।
ਬਿਲਕੁਲ ਬਿਲਕੁਲ। ਪਰ ਆਇਆ ਵੀ ਸਥਿਤੀਆਂ ਸਮਝੋ ਬਾਹਰ ਹੀ ਹੋ ਗਈਆਂ ਕਿ ਤੁਸੀਂ ਜੇਲ੍ਹ ਦੇ ਵਿੱਚ ਬੈਠੇ ਹੋ, ਸਾਰੇ ਚੋਣ ਲੜੀ ਜਾਂਦੇ, ਕਿ ਬਾਹਰ ਬੈਠੇ ਬੰਦੇ ਕੋਈ ਹੋਰ ਕੋਈ ਕਾਬਲ ਹੈ ਨਹੀਂ ਜਿਨ੍ਹਾਂ ਨੂੰ ਤੁਸੀਂ ਠੀਕ ਅੰਦਰੋਂ ਸਪੋਰਟ ਕਰਕੇ ਬਾਹਰ ਤੁਸੀਂ ਲੜਾ ਦੋ। ਹੁਣ ਪ੍ਰਧਾਨ ਮੰਤਰੀ ਬਣ ਜੇ ਕੇ ਵਿਚਾਰਾ ਜੇ ਜਿੱਤ ਗਿਆ, ਠੀਕ ਆ, ਬਹੁਤੇ ਲੋਕਾਂ ਦੀ ਸਿੰਪਥੀ ਆ ਕਿ ਉਹ ਬੰਦਾ ਠੀਕ ਆ, ਉਹਦੇ ਨਾਲ ਧੱਕਾ ਹੋਇਆ, ਉਹ ਵਿਚਾਰਾ ਇੰਨੇ ਜੋਗਾ ਹੈ ਨਹੀਂ ਸੀ, ਉਹਨੂੰ ਜੇਲ੍ਹ ਦੇ ਵਿੱਚ ਭੇਜਤਾ। ਹੁਣ ਕੱਲ ਨੂੰ ਮੰਨ ਲਓ ਜੇ ਜਿੱਤ ਗਿਆ, ਉਹ ਤੋਂ ਕੀ ਆਸ ਰੱਖੀ ਜਾਊਗੀ? ਮਤਲਬ ਹੈਰਾਨੀ ਦੀ ਗੱਲ ਹੈ।
ਦੇਖੋ, ਗੱਲ ਇਹ ਹੈ ਕਿ ਹੁਣ ਅਗਲੇ ਕਹਿੰਦੇ ਨੇ ਕਿ ਵੀ ਜਦੋਂ ਮਾਨ ਸਾਹਿਬ ਉਹਨਾਂ ਦੇ ਬਾਨਵੇਂ ਹੀਰਿਆਂ ਨੂੰ ਦੇਖਦੇ ਨੇ, ਉਹ ਕਹਿੰਦੇ ਇਹਨਾਂ ਨਾਲੋਂ ਘੱਟ ਹੋਰ ਵੀ ਕਿਹੜਾ ਫਿਰ। ਇਹ ਵੀ ਤਾਂ ਇੱਕ ਰਿਕਾਰਡ ਵੀ ਤਾਂ ਫਿੱਟ ਹੋ ਗਏ ਨਾ ਹੁਣ ਆਪਣੇ। ਤਿੰਨ ਤਿੰਨ ਪਾਰਟੀਆਂ ਬਦਲਣ ਵਾਲੇ ਨੇ ਜਿਹੜੇ ਉਹ ਇਲੈਕਸ਼ਨਾਂ ਲੜ ਰਹੇ ਨੇ। ਮੈਂ ਲੋਕਾਂ ਨੂੰ, ਆਮ ਲੋਕਾਂ ਨੂੰ ਤਾਂ ਇਹ ਸਮਝਦਾ ਹੈ ਕਿ ਇਹ ਤਾਂ ਬਿਲਕੁਲ ਹੀ ਬੇਵਕੂਫ ਨੇ। ਇਹ ਮਤਲਬ ਇਹਨਾਂ ਨੂੰ ਇਹ ਹੈ ਵੀ ਝਾੜੂ ਦਿੰਨੇ, ਜਿਸ ਤਰ੍ਹਾਂ ਇਹ ਵੀ ਝਾੜੂ ਜਿਵੇਂ ਕੂੜੇ ਨੂੰ ਕਦੇ ਇੱਧਰ ਕਰ ਲਿਆ, ਕਦੇ ਉੱਧਰ ਕਰ ਲਿਆ, ਇੱਦਾਂ ਦੀ ਹਾਲਤ ਹੋਈ ਹੋਈ ਹੈ ਵੀ ਝਾੜੂ ਨਾਲ ਹੀ ਕਰਨਾ ਇਹਨਾਂ ਲੋਕਾਂ ਨੂੰ ਤਾਂ ਅਸੀਂ, ਇਹ ਤਾਂ ਕੂੜਾ ਹੀ ਨੇ ਅਸਲ ਦੇ ਵਿੱਚ। ਇਹਨਾਂ ਨੂੰ ਇਹ ਸਮਝ ਨਹੀਂ ਹੈ ਕਿ ਲੋਕ ਬੜੇ ਦੁਖੀ ਨੇ ਇਸ ਗੱਲੋਂ, ਔਰ ਲੋਕ ਬੜੀ ਸੋਚ ਸਮਝ ਕੇ ਸਜ਼ਾ ਦਿੰਦੇ ਨੇ ਜਿਹਨੂੰ ਦਿੰਦੇ ਨੇ।
ਹੂੰ
ਅਕਾਲੀ ਦਲ ਦੀ ਹਾਲਤ ਆਪਣੇ ਸਾਹਮਣੇ ਹੈ। ਇਹ ਵੀ ਅੰਮ੍ਰਿਤਪਾਲ ਦੀ ਤੇ ਸਰਬਜੀਤ ਦੀ ਜਿੱਤ ਕਰਕੇ ਨਾ ਹੌਸਲਾ ਬਹੁਤ ਜ਼ਿਆਦਾ ਹੋ ਗਿਆ, ਪਰ ਉਹਦੇ 'ਚ ਬਹੁਤ ਸਾਰਾ ਯੂਥ ਇਨਵੋਲਵ ਹੈ, ਬਹੁਤ ਸਾਰਾ ਸੋਸ਼ਲ ਮੀਡੀਆ ਦੇ ਉੱਪਰ ਰਾਤੋਂ ਰਾਤ ਹੀਰੋ ਬਣਨ ਵਾਲੇ ਹੈਗੇ ਨੇ, ਉਹ ਚੀਜ਼ਾਂ ਦਾ ਫਰਕ ਪੈਂਦਾ।
ਹੂੰ
ਪਰ ਇਹ ਕੁਦਰਤੀ ਹੈ ਕਿ ਜਦੋਂ ਸੱਤਾ ਆਊਗੀ, ਜਦੋਂ ਮਤਲਬ ਜੇ ਉਹ ਸਾਂਭਣ ਜੋਗੇ ਨਹੀਂ ਹੋਣਗੇ, ਉਹਨਾਂ ਵਿਜ਼ਡਮ ਨਹੀਂ ਹੋਊਗਾ, ਤਾਂ ਇੱਕ ਦੂਜੇ ਦੇ ਨਾਲ ਮਤਲਬ ਗਲ ਹੱਥੇ ਹੋਣਗੇ, ਫਿਰ ਉਹ ਤਾਂ ਚੱਲਣਾ ਹੀ ਹੁੰਦਾ ਸਾਰੇ ਦਾ ਸਾਰਾ।
ਹੂੰ
ਪਰ ਜਿਹੜੇ ਬਾਗੀ ਧੜਾ ਹੈ ਉਹਨਾਂ ਨੂੰ ਇਹ ਸੂਟ ਕਰਦਾ। ਉਹ ਇੱਕ ਹਿਸਾਬ ਦੇ ਨਾਲ ਇੱਕ ਤਾਂ ਉਹ ਜੇਲ੍ਹ 'ਚ ਬੈਠੇ ਨੇ, ਉਹਨਾਂ ਦਾ ਨਾਮ ਵੀ ਵਰਤਿਆ ਜਾਊਗਾ, ਦੂਜਾ ਉਹਨਾਂ ਨੂੰ ਥੋੜ੍ਹੀ ਜਿਹੀ ਆਪਣੀ ਲੈਜੀਟੀਮੇਸੀ ਮਿਲ ਜੂ ਕਿ ਦੇਖੋ ਅਸੀਂ ਸਾਰੀਆਂ ਪੰਥਕ ਧਿਰਾਂ ਨੂੰ ਨਾਲ ਲੈ ਕੇ ਚੱਲ ਰਹੇ ਹਾਂ।
ਹੂੰ
ਉਹਨਾਂ ਨੇ ਲਗਭਗ ਸਾਰੇ ਮਾਸਟਰ ਤਾਰਾ ਸਿੰਘ ਤੋਂ ਲੈ ਕੇ ਅੱਜ ਤੱਕ ਦੇ ਸਾਰੇ ਅਕਾਲੀ ਪਰਿਵਾਰਾਂ ਨੂੰ ਸੱਦਿਆ, ਇਕੱਠੇ ਕੀਤਾ, ਜਿਨ੍ਹਾਂ ਨੂੰ ਹੌਲੀ ਹੌਲੀ ਕਿਸੇ ਨਾ ਕਿਸੇ ਲੈਵਲ ਦੇ ਉੱਪਰ ਅਕਾਲੀ ਦਲ ਛੱਡ ਗਿਆ ਸੀਗਾ। ਸੋ ਸਵਾਰੀਆਂ ਇਕੱਠੀਆਂ ਸਾਰੀਆਂ ਕਰਕੇ ਉਹਨਾਂ ਨੇ ਟਰਾਲੀ 'ਚ ਬਿਠਾ ਲਈਆਂ ਨੇ। ਤੇ ਟਰੈਕਟਰ ਜੇ ਮਤਲਬ ਸੁਖਬੀਰ ਸਿੰਘ ਬਾਦਲ ਕੋਲ ਹੈ, ਪਰ ਜੇ ਟਰਾਲੀ ਜ਼ਿਆਦਾ ਭਾਰੀ ਹੁੰਦੀ ਚਲੇਗੀ ਤਾਂ ਟਰੈਕਟਰ ਵੀ ਤੁਹਾਨੂੰ ਪਤਾ ਵੀ ਉਲਾਰ ਜਿਹਾ ਹੋਣ ਲੱਗ ਜਾਂਦਾ, ਮੂਹਰਲੇ ਟਾਇਰ ਖੜ੍ਹੇ ਹੋਣ ਲੱਗ ਜਾਂਦੇ ਨੇ ਫਿਰ। ਮਤਲਬ ਉੱਧਰਲੇ ਪਾਸੇ ਨੂੰ ਸਥਿਤੀ ਜਾ ਰਹੀ ਹੈ ਕਿ ਪੰਥਕ ਟਰਾਲੀ ਭਾਰੀ ਹੈ ਤੇ ਅੱਗੇ ਲੱਗਿਆ ਹੋਇਆ ਟਰੈਕਟਰ ਹੈ ਜਿਹੜਾ ਉਹਦੇ ਤੋਂ ਸੰਭਲਿਆ ਨਹੀਂ ਜਾ ਰਿਹਾ।
ਹੂੰ
ਸੋ ਇਹ ਮੇਰਾ ਖਿਆਲ ਹੈ ਪਰਮਿੰਦਰ ਸਿੰਘ ਢੀਂਡਸਾ ਨੇ ਵੀ ਕਿਹਾ ਸੀ ਵੀ ਇੰਜਣ ਇਕੱਲਾ ਹੀ ਕਹਿੰਦਾ ਰੌਲਾ ਫਿਰਦਾ ਪਾਉਂਦਾ ਫਿਰਦਾ, ਡੱਬੇ ਨਹੀਂ ਸੰਭਾਲੇ ਜਾ ਰਹੇ। ਸੋ ਉਹ ਹਾਲਾਤ ਬਣਦੀ ਜਾ ਰਹੇ।
ਬਿਲਕੁਲ ਬਿਲਕੁਲ।
ਡਾਕਟਰ ਸਾਹਿਬ, ਉਧਰ ਦੂਜੇ ਪਾਸੇ ਜੇ ਆਪਾਂ ਗੱਲ ਕਰੀਏ, ਜਲੰਧਰ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਗਏ ਆ ਪਰਿਵਾਰ ਲੈ ਕੇ, ਕਹਿੰਦੇ ਕਿ ਮੈਂ ਇਹ ਚੋਣ ਜਿੱਤਣੀ ਆ, ਇੱਥੋਂ ਮਾਝੇ ਤੇ ਮਾਲਵੇ, ਮਾਝੇ ਤੇ ਦੁਆਬੇ ਦਾ ਜਿਹੜਾ ਕਹਿੰਦੇ ਕਿ ਇੱਥੋਂ ਦਫ਼ਤਰ ਚੱਲੂਗਾ। ਹੁਣ ਅੱਗੇ ਇਹ ਹੁੰਦਾ ਸੀਗਾ ਕਿ ਜਦੋਂ ਬਾਦਲਾਂ ਦੀ ਸਰਕਾਰ ਹੁੰਦੀ ਸੀ ਤਾਂ ਬਠਿੰਡੇ ਵਾਲੇ ਬੜੇ ਔਖੇ ਹੁੰਦੇ ਸੀ, ਕਿਉਂਕਿ ਧਰਨੇ ਉੱਥੇ ਬੜੇ ਲੱਗਦੇ ਸੀ। ਬਾਅਦ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਆ ਗਏ, ਫਿਰ ਪਟਿਆਲੇ ਧਰਨੇ ਲੱਗਣੇ ਸ਼ੁਰੂ ਹੋ ਗਏ, ਫਿਰ ਮੁੱਖ ਮੰਤਰੀ ਭਗਵੰਤ ਮਾਨ ਆ ਗਏ, ਹੁਣ ਸੰਗਰੂਰ ਧਰਨੇ ਲੱਗਣੇ ਬੜੇ ਹੋ ਗਏ ਸੀਗੇ। ਪਰ ਹੁਣ ਥੋੜਾ ਸੰਗਰੂਰ ਵਾਲਿਆਂ ਨੂੰ ਮੈਨੂੰ ਸਾਹ ਮਿਲਦਾ ਨਜ਼ਰ ਆ ਰਿਹਾ, ਪੁਲਿਸ ਵੀ ਬੜੀ ਤੰਗ ਹੈ ਇਹਨਾਂ ਚੀਜ਼ਾਂ ਤੋਂ। ਹੁਣ ਉਧਰ ਚਲੇ ਗਏ ਆ ਮੁੱਖ ਮੰਤਰੀ ਸਾਹਿਬ ਜਲੰਧਰ ਤੇ ਉੱਥੇ ਧਰਨੇ ਲੱਗਣੇ ਸ਼ੁਰੂ ਹੋ ਚੁੱਕੇ ਆ, ਜਿਵੇਂ ਕਿ ਬਹੁਤ ਸਾਰੀਆਂ ਮੁਲਾਜ਼ਮ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਦੇ ਵੱਲੋਂ ਪਹਿਲਾਂ ਐਲਾਨ ਕਰਤਾ ਸੀ ਕਿ ਉੱਥੇ ਜਾ ਕੇ ਅਸੀਂ ਘਰ ਘੁਰ ਜਿਹੜਾ ਘੇਰਾਂਗੇ। ਹੁਣ ਕੁਝ ਮੁਲਾਜ਼ਮ ਜਥੇਬੰਦੀਆਂ ਨੇ ਜਾ ਕੇ ਉੱਥੇ ਜਿਹੜਾ ਘਰ ਘੇਰ ਲਿਆ ਪੱਕੇ ਕਰਨ ਨੂੰ ਲੈ ਕੇ, ਤੇ ਚਾਰ ਨੌਜਵਾਨ ਕਦੇ ਟੈਂਕੀ ਟੂਕੀ ਤੇ ਵੀ ਚੜ੍ਹ ਗਿਆ, ਉੱਥੇ ਕਸੂਤੇ ਫਸਦੇ ਨਜ਼ਰ ਆ ਰਹੇ ਆ ਮੁੱਖ ਮੰਤਰੀ ਭਗਵੰਤ ਮਾਨ। ਕਿਵੇਂ ਦੇਖਦੇ ਹੋ ਕਿ ਕਿਹੜੇ ਮੁਲਾਜ਼ਮ ਜਿਹੜੇ ਡਾਕਟਰ ਸਾਹਿਬ ਉੱਥੇ ਚੜ੍ਹੇ ਨੇ
ਦੇਖੋ, ਵੈਟਰਨਰੀ ਜਿਹੜੇ ਕੱਚੇ ਮੁਲਾਜ਼ਮ ਨੇ ਉਹਨਾਂ ਨੇ ਪ੍ਰੋਟੈਸਟ ਕੀਤਾ ਸੀ, ਪ੍ਰੋਟੈਸਟ ਲਈ ਜਗ੍ਹਾ ਮੰਗ ਰਹੇ ਸੀ, ਇਹਨਾਂ ਨੇ ਨਹੀਂ ਦਿੱਤੀ। ਉੱਥੇ ਚਲੋ ਮਤਲਬ ਧੱਕਾ ਮੁੱਕੀ ਹੋਈ, ਸਾਰਾ ਕੁਛ ਹੋਇਆ, ਇਹਨਾਂ ਨੇ ਨਹੀਂ ਕੋਠੀ ਦੇ ਲਾਗੇ ਲੱਗਣ ਦਿੱਤਾ ਤਾਂ ਉਹ ਚੜ੍ਹ ਗਏ ਨੇ ਟੈਂਕੀ ਦੇ ਉੱਪਰ, ਟਾਵਰ ਦੇ ਉੱਪਰ, ਟੀਵੀ ਟਾਵਰ ਤੇ। ਪਰ ਇੱਕ ਇੰਟਰਸਟਿੰਗ ਗੱਲ ਇਹ ਹੈ ਕਿ ਮਾਨ ਸਾਹਿਬ ਉੱਥੇ ਜਾ ਕੇ ਕਿਰਾਏ ਤੇ ਮਕਾਨ ਲੈ ਕੇ ਰਹਿਣ ਲੱਗ ਗਏ। ਵਿੱਚ ਰੌਲਾ ਪੈ ਰਿਹਾ ਸੀ ਵੀ ਸੰਦੀਪ ਪਾਠਕ ਜੀ ਨੇ ਜਿਹੜੇ ਉਹ ਕਰ ਰਹੇ ਨੇ, ਇਹ ਪਤਾ ਨਹੀਂ ਕੀ ਸਿਆਸਤ ਹੈ, ਪਰ ਇਹਨਾਂ ਨੂੰ ਤਾਂ ਚਾਹੀਦਾ ਸੀ ਕਿ ਆਰਾਮ ਨਾਲ ਚੰਡੀਗੜ੍ਹ ਬੈਠਦੇ ਇਹ ਆਪਣਾ ਚੁੱਪ ਕਰਕੇ। ਜਦੋਂ ਸੰਦੀਪ ਪਾਠਕ ਨੂੰ ਕੇਜਰੀਵਾਲ ਸਾਹਿਬ ਜਾਂ ਕਿਸੇ ਨੇ ਵੀ ਜਿਹੜੇ ਪਾਰਟੀ ਦੇ ਹੁਕਮਰਾਨ ਨੇ ਉਹਨਾਂ ਨੇ ਕਹਿ ਦਿੱਤਾ ਸੀ ਕਿ ਉਹ ਇੰਚਾਰਜ ਹੈ, ਉਹਨੂੰ ਕਰਨ ਦਿੰਦੇ, ਉੱਥੋਂ ਹਾਰਨਾ ਤਾਂ ਹੈ ਹੀ। ਸੋ ਆਪਣੇ ਗਲ ਦੇ ਵਿੱਚ ਹਾਰ ਪਾਉਣ ਦਾ ਮੇਰਾ ਖਿਆਲ ਹੈ ਕੋਈ ਤੁਕ ਨਹੀਂ ਸੀ ਬਣਦੀ। ਇਹ ਉੱਥੇ ਜਾ ਕੇ ਬੈਠ ਕੇ ਕੋਠੀ ਲੈ ਕੇ ਮਤਲਬ ਇਹਨਾਂ ਨੂੰ ਲੱਗਦਾ ਵੀ ਸਿਰਫ ਇਹਨਾਂ ਦੇ ਲਤੀਫਿਆਂ ਨਾਲ ਵੋਟਾਂ ਪੈ ਜਾਂਦੀਆਂ ਨੇ। ਉਹ ਤੇਰਾਂ ਜ਼ੀਰੋ ਵਾਲੇ 'ਚ ਪਹਿਲਾਂ ਵੀ ਇਹਨਾਂ ਨੇ ਦੇਖ ਲਿਆ ਜੋ ਵੀ ਸੀ। ਅੱਛਾ, ਹੁਣ ਉੱਥੇ ਬੈਠ ਕੇ ਦਿਨ ਰਾਤ ਚਲੋ ਕਰਨਗੇ, ਐਸ ਐਚ ਓ ਨੂੰ ਹੋਰ ਥੋੜ੍ਹਾ ਬਹੁਤ ਫੋਨ ਫਾਨ ਕਰਕੇ ਇੱਧਰ ਉੱਧਰ ਕਹਿੰਦੇ ਆਪਣਾ ਪਰਿਵਾਰ ਵੀ ਨਾਲ ਲੈ ਗਏ ਨੇ। ਮਤਲਬ ਮੈਨੂੰ ਲੱਗਦਾ ਵੀ ਮਾਨ ਸਾਹਿਬ ਕੋਈ ਐਸੀ ਕਸਰ ਨਹੀਂ ਛੱਡ ਰਹੇ ਕਿ ਇੱਕ ਪੰਜਾਬ ਦੇ ਵਿੱਚ ਸੀ ਐਮ ਆਇਆ ਸੀ, ਜਿਸ ਤਰ੍ਹਾਂ ਤੁਗਲਕ ਨੇ ਕੋਈ ਕਸਰ ਨਹੀਂ ਸੀ ਨਾ ਛੱਡੀ, ਉਹਦੇ ਕੈਪੀਟਲ ਨੂੰ ਉੱਥੇ ਆਪਣੀ ਨੂੰ ਚੱਕ ਕੇ ਲੈ ਗਿਆ ਸਾਊਥ ਦੇ ਵਿੱਚ, ਫੇਰ ਵਾਪਸ ਆ ਗਿਆ। ਮਤਲਬ ਕੋਈ ਸੈਂਸ ਹੁੰਦੀ ਹੈ ਕਿਸੇ ਗੱਲ ਦੀ ਕਿ ਤੁਸੀਂ ਸੀ ਐਮ ਹੋ, ਸੀ ਐਮ ਸਾਰੇ ਪੰਜਾਬ ਦੇ, ਇੱਕ ਕੰਸਟੀਚੁਐਂਸੀ ਦੇ ਥੋੜ੍ਹੀ ਹੋ ਤੁਸੀਂ, ਔਰ ਉੱਥੇ ਕੰਸਟੀਚੁਐਂਸੀ 'ਚ ਕੋਡ ਲੱਗਿਆ ਹੋਇਆ, ਐਜ਼ ਏ ਸੀ ਐਮ ਤੁਸੀਂ ਆਪਣੀ ਪਾਵਰ ਮਿਸਯੂਜ਼ ਕਰ ਰਹੇ ਹੋ ਉੱਥੇ। ਔਰ ਇਹ ਗੱਲਾਂ ਉੱਠਣਗੀਆਂ, ਮੈਂ ਤੁਹਾਨੂੰ ਦੱਸਾਂ, ਆਉਣ ਵਾਲੇ ਸਮੇਂ 'ਚ ਜਦੋਂ ਇਹ ਸੀ ਐਮ ਨਾ ਰਹੇ ਉਦੋਂ ਵੀ ਉੱਠਣਗੀਆਂ ਫਿਰ ਬਾਅਦ ਦੇ ਵਿੱਚ। ਮਤਲਬ ਇਹ ਹੈ ਕਿ ਤੁਸੀਂ ਲੋਕਾਂ ਦੀ ਸੁਣੋ। ਅੱਛਾ, ਲੋਕ ਜਿਨ੍ਹਾਂ ਨੇ ਵਿਚਾਰੇ ਦੁਖੀ ਨੇ ਉਹਨਾਂ ਨੇ ਤਾਂ ਭਾਈ ਜਿੱਥੇ ਜਿੱਥੇ ਮਤਲਬ ਕਹਿੰਦੇ ਮੱਖੀ ਨੇ ਤਾਂ ਗੁੜ ਦੇ ਪਿੱਛੇ ਜਾਣਾ ਹੀ ਜਾਣਾ, ਇਹਨਾਂ ਕੋਲ ਨਾ ਪਾਵਰ ਹੋਵੇ ਤਾਂ ਕੌਣ ਪੁੱਛਦਾ, ਕੌਣ ਇਹਦੇ ਖਿਲਾਫ ਧਰਨੇ ਲਾਉਂਦਾ ਸੀ। ਹੁਣ ਪਾਵਰ ਹੈ, ਵਾਅਦੇ ਕੀਤੇ, ਗਰੰਟੀਆਂ ਦਿੱਤੀਆਂ, ਉਹ ਪੂਰੀਆਂ ਨਹੀਂ ਕਰ ਰਹੇ। ਲੋਕ ਜਦੋਂ ਪੁੱਛਣ ਜਾਂਦੇ ਨੇ ਤਾਂ ਉਹਦੇ ਡਾਂਗਾਂ ਪੈ ਰਹੀਆਂ ਨੇ, ਤੇ ਜਦੋਂ ਡਾਂਗਾਂ ਪੈਂਦੀਆਂ 'ਚ ਫਿਰ ਇਹ ਕਹਿੰਦੇ ਸਾਨੂੰ ਵੋਟਾਂ ਪਾਓ ਕਿ ਜੀ ਅਸੀਂ ਤੁਹਾਡੇ ਮਤਲਬ ਸਾਡੇ ਤੋਂ ਵਧੀਆ ਤਾਂ ਹੈ ਹੀ ਨਹੀਂ ਤੁਹਾਡੇ ਲਈ ਕੋਈ, ਅਸੀਂ ਤਾਂ ਪੱਕੀਆਂ ਗਰੰਟੀਆਂ ਦਿੰਦੇ ਹਾਂ, ਹੋਰ ਕੋਈ ਫਿਊਚਰ ਹੀ ਨਹੀਂ ਹੈ। ਕੱਲ੍ਹ ਇੱਕ ਮੈਂ ਸੁਣ ਰਿਹਾ ਸੀ, ਉਹ ਚੰਡੀਗੜ੍ਹ ਦੇ ਸਪੈਲਿੰਗ ਸਿਖਾ ਰਹੇ ਸੀ ਉਹਨਾਂ ਨੂੰ, ਓਪੋਜੀਸ਼ਨ ਵਾਲਿਆਂ ਨੂੰ ਸਾਰਿਆਂ ਨੂੰ, ਤੇ ਉਹ ਪਤਾ ਨਹੀਂ ਕਦ ਨੋਟੀਫਿਕੇਸ਼ਨ ਆ ਜਾਵੇ ਚੰਡੀਗੜ੍ਹ, ਕਹਿੰਦੇ ਹੁਣ ਘੱਗੇ ਨਾਲ ਪਿਆ ਕਰਨੀ ਹੈ, ਮਤਲਬ ਨਵੀਂ ਗੱਲ ਸੁਣੀ ਮੈਂ। ਸੋ ਇਹ ਮੈਨੂੰ ਲੱਗਦਾ ਹਾਂਜੀ,
ਗਾਗੇ ਨਾਲ? ਗਾਗੇ ਨਾਲ ਪਿਆ ਕਰਨੀ ਹੈ ਔਰ ਸਿਹਾਰੀ ਪਿਆ ਕਰੂਗੀ ਬਿਹਾਰੀ ਦੀ ਜਗ੍ਹਾ ਤੇ ਕਹਿੰਦੇ ਹੁਣ। ਮਤਲਬ ਮੈਂ ਇਸੇ ਗੱਲ ਤੇ ਹੈਰਾਨ ਆ ਮੁੱਖ ਮੰਤਰੀ ਜੀ ਤੇ ਕਿ ਮੁੱਖ ਮੰਤਰੀ ਸਾਹਿਬ ਕੱਲ੍ਹ ਸਪੈਲਿੰਗ ਸਿਖਾ ਰਹੇ ਸੀ ਬਿਕਰਮ ਮਜੀਠੀਆ ਨੂੰ, ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਔਰ ਉਧਰ ਕੈਪਟਨ ਅਮਰਿੰਦਰ ਸਿੰਘ ਨੂੰ ਔਰ ਸੁਖਪਾਲ ਸਿੰਘ ਖਹਿਰੇ ਹੋਰਾਂ ਨੂੰ।
ਗਾਗਾ ਮੇਰਾ ਕਹਿੰਦਾ
ਉਹਨਾਂ ਨੂੰ ਸਪੈਲਿੰਗ ਸਿਖਾਉਂਦੇ ਸਿਖਾਉਂਦੇ ਆਪ ਆਪਣਾ ਸਪੈਲਿੰਗ ਭੁੱਲ ਗਏ। ਉਹ ਬਿਹਾਰੀ ਦੀ ਥਾਂ ਤੇ ਸਿਹਾਰੀ ਕਹੀ ਗਏ ਡੱਡੇ ਨੂੰ, ਉਧਰ ਗੱਗੇ ਨੂੰ ਗਾਗਾ ਕਹੀ ਗਏ। ਮਤਲਬ ਹੈਰਾਨੀ ਦੀ ਗੱਲ ਹੈ, ਆਉਂਦੇ ਆਪ ਨੂੰ ਨਹੀਂ ਮੁੱਖ ਮੰਤਰੀ ਸਾਹਿਬ ਨੇ ਕਾਫੀ ਆਪਣੀ ਜਿਹੜੀ ਕਰਕਰੀ ਗੱਲ ਕਰਾਈ ਹੈ। ਪਰ ਦੂਜੇ ਪਾਸੇ ਮੰਨ ਲਓ ਜੇ ਸੁਖਬੀਰ ਸਿੰਘ ਬਾਦਲ ਟੈਸਟ ਦੇ ਦਿੰਦੇ ਆ ਪੰਜਾਬੀ ਦਾ, ਜਾਂ ਬਿਕਰਮ ਦੇ ਦਿੰਦੇ ਆ, ਜਾਂ ਫਿਰ ਸੁਖਪਾਲ ਖਹਿਰਾ ਦੇ ਦਿੰਦੇ ਆ, ਜਾਂ ਫਿਰ ਕੈਪਟਨ ਅਮਰਿੰਦਰ ਸਿੰਘ ਦੇ ਦਿੰਦੇ ਆ, ਜੇ ਉਹ ਪਾਸ ਹੋ ਜਾਂਦੇ ਆ, ਕੀ ਫਿਰ ਮੁੱਖ ਮੰਤਰੀ ਸਾਹਿਬ ਸਾਰੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰ ਦੇਣਗੇ? ਕੀ ਫਿਰ ਮੁੱਖ ਮੰਤਰੀ ਸਾਹਿਬ ਸਾਰੇ ਕਿਸਾਨਾਂ ਦਾ ਕਰਜ਼ਾ ਮਾਫ ਕਰ ਦੇਣਗੇ? ਕੀ ਜਿਹੜੀ ਆ ਉਹ ਪੰਜਾਬ ਦੇ ਉੱਤੇ ਜਿਹੜੀ ਕਰਜ਼ਾ ਚੜਿਆ ਉਹ ਸਾਰਾ ਕਰਜ਼ਾ ਮਾਫ ਹੋ ਜਾਊਗਾ? ਕੀ ਚੱਲ ਕੀ ਰਿਹਾ ਪੰਜਾਬ ਦੇ ਅੰਦਰ? ਮਤਲਬ ਹੈਰਾਨੀ ਦੀ ਗੱਲ ਹੈ, ਉਹਨਾਂ ਦੇ ਪੰਜਾਬੀ ਦੇ ਟੈਸਟ ਦੇ ਨਾਲ ਜਿਹੜਾ ਉਹ ਪੰਜਾਬ ਦੇ ਲੋਕਾਂ ਦਾ ਕੀ ਜੁੜਿਆ ਵਾ, ਮਤਲਬ ਸਮਝੋ ਇਹ ਇਹ ਗੱਲ ਆ। ਦੂਜੇ ਪਾਸੇ ਮੁੱਖ ਮੰਤਰੀ ਸਾਹਿਬ ਨੂੰ ਇਹ ਵੀ ਦੱਸ ਦੇਣਾ ਚਾਹੀਦਾ ਕਿ ਰਾਘਵ ਚੱਢਾ ਜੀ ਦੇ ਪੰਜਾਬੀ ਚੋਂ ਕਿੰਨੇ ਨੰਬਰ ਨੇ ਜਿਨ੍ਹਾਂ ਨੂੰ ਪੰਜਾਬ ਤੋਂ ਚੁਣਿਆ ਇਹਨਾਂ ਨੇ। ਉਹਦੇ ਨਾਲ ਹੀ ਇਹ ਵੀ ਦੱਸ ਦੇਣਾ ਚਾਹੀਦਾ ਕਿ ਸੰਦੀਪ ਪਾਠਕ ਦੇ ਪੰਜਾਬੀ ਚੋਂ ਕਿੰਨੇ ਨੰਬਰ ਨੇ ਜਿਨ੍ਹਾਂ ਨੂੰ ਇੱਥੋਂ ਪੰਜਾਬ ਤੋਂ ਇਹਨਾਂ ਨੇ ਰਾਜ ਸਭਾ ਮੈਂਬਰ ਚੁਣਿਆ। ਆ ਹੋਰ ਦੋ ਇੰਡਸਟਰੀਅਲਿਸਟ ਲਵਲੀ ਪ੍ਰੋਫੈਸ਼ਨਲ ਵਾਲੇ ਔਰ ਇੱਕ ਹੋਰ ਗੁਪਤਾ ਸਾਹਿਬ ਜਿਹੜੇ ਚੁਣੇ ਆ, ਉਹਨਾਂ ਦੇ ਪੰਜਾਬੀ ਚੋਂ ਕਿੰਨੇ ਨੰਬਰ ਨੇ, ਇਹ ਵੀ ਮੁੱਖ ਮੰਤਰੀ ਸਾਹਿਬ ਨੂੰ ਚੈੱਕ ਕਰ ਲੈਣੇ ਚਾਹੀਦੇ ਸੀ। ਹੈਰਾਨੀ ਦੀ ਗੱਲ ਹੈ ਕਿ ਪੰਜਾਬੀ ਦੇ ਟੈਸਟ ਇਹਨਾਂ ਉਹਨਾਂ ਦੇ ਪੰਜਾਬੀ ਦੇ ਟੈਸਟ ਦੇ ਨਾਲ ਇਹਨਾਂ ਦਾ ਕੀ ਜੁੜਿਆ, ਔਰ ਜਿਹੜੀ ਮੁੱਖ ਮੰਤਰੀ ਨੇ ਆਪਣੀ ਮੀਡੀਆ ਦੀ ਟੀਮ ਬਾਹਰੋਂ ਲਿਆ ਕੇ ਰੱਖੀ ਆ, ਉਹਦੇ ਪੰਜਾਬੀ ਚੋਂ ਕਿੰਨੇ ਨੰਬਰ ਨੇ, ਇਹ ਵੀ ਜਿਹੜੇ ਦੱਸ ਦੇਣੇ ਚਾਹੀਦੇ ਆ। ਜਿਹੜੇ ਆਯੂਸ਼ੀ ਆਦਿਲ ਬੈਠੇ ਉੱਥੇ ਇੱਥੇ ਸਾਰਾ ਮੀਡੀਆ ਘੁਮਾਈ ਜਾਂਦੇ ਆ, ਮੀਡੀਆ ਨੂੰ ਧਮਕੀ ਦਿੰਦੇ ਆ ਤੇ ਜੇ ਕੋਈ ਚੱਲ ਸੁਣਦਾ ਨਹੀਂ ਤਾਂ ਪੁਲਿਸ ਨੂੰ ਕਹਿ ਕੇ ਚੁਕਾਈ ਜਾਂਦੇ ਆ, ਉਹ ਆਯੂਸ਼ੀ ਦੇ ਤੇ ਆਦਿਲ ਦੇ ਪੰਜਾਬੀ ਚੋਂ ਕਿੰਨੇ ਨੰਬਰ ਆ, ਇਹ ਵੀ ਮੁੱਖ ਮੰਤਰੀ ਸਾਹਿਬ ਨੂੰ ਦੱਸ ਦੇਣਾ ਚਾਹੀਦਾ।
ਐਕਚੁਅਲੀ ਪਤਾ ਕੀ ਹੈ ਸੁਖਵਿੰਦਰ ਜੀ, ਉਹ ਨਹੀਂ ਚੱਲ ਰਿਹਾ, ਪੰਜਾਬੀ ਪੰਜਾਬੀ ਦਾ ਕੋਈ ਮਸਲਾ ਨਹੀਂ ਹੈ। ਮਸਲਾ ਅਸਲ ਦੇ ਵਿੱਚ ਇਹ ਹੈ ਕਿ ਗੱਲਾਂ ਨੂੰ ਤੁਸੀਂ ਟਾਲਣਾ ਕਿਵੇਂ ਹੈ। ਤੁਹਾਨੂੰ ਸਵਾਲ ਪੁੱਛਿਆ ਜਾਂਦਾ, ਤੁਸੀਂ ਜਵਾਬ ਦੀ ਬਜਾਏ ਕੁਛ ਹੋਰ ਹੀ ਮੂਹਰਿਓਂ ਮਤਲਬ ਕੋਈ ਝੁਰਲੋ ਖੜਾ ਕਰ ਦਿੰਦੇ ਹੋ। ਉਹ ਤੁਸੀਂ ਸੁਣੀ ਹੋਣੀ ਆ, ਉਹ ਵਕੀਲ ਨੇ ਕਿਸੇ ਨੇ ਨਾ, ਵਕੀਲ ਬਹੁਤ ਸਿਆਣਾ ਸੀ, ਉਹਨੇ ਕਿਤੇ ਨਾ ਕਿਸੇ ਨੂੰ ਕਲਾਇੰਟ ਨੂੰ ਕਿਹਾ ਵੀ ਤੂੰ ਇੱਦਾਂ ਕਰੀਂ ਵੀ ਜਦ ਕੋਈ ਤੇਰੀ ਕ੍ਰੋਸ ਐਗਜ਼ਾਮੀਨੇਸ਼ਨ ਹੋਊਗੀ ਨਾ, ਤੂੰ ਕਹਿੰਦਾ ਉੱਥੇ ਉਰਲੂ ਚੁਰਲੂ ਕਹਿ ਦਿਆ ਕਰੀਂ। ਅੱਛਾ, ਉਹਨੇ ਜੀ ਮਤਲਬ ਉਹਨੇ ਪੁੱਛਿਆ ਵੀ ਤੂੰ ਕ੍ਰਾਈਮ ਕੀਤਾ ਹੈ, ਉਹ ਕਹਿੰਦਾ ਜੀ ਉਰਲੂ ਚੁਰਲੂ। ਉਹਨਾਂ ਨੇ ਫੇਰ ਦੋ ਚਾਰ ਸਵਾਲ ਦੂਜੇ ਵਕੀਲ ਨੇ ਕਹਿੰਦੇ, ਉਹ ਕਹਿੰਦੇ ਜੀ ਇਹ ਤਾਂ ਪਾਗਲ ਹੈ ਬੰਦਾ, ਠੀਕ ਨਹੀਂ ਹੈ ਅਸਲ ਦੇ ਵਿੱਚ, ਵੀ ਇਸ ਕਰਕੇ ਦਿਮਾਗੀ ਤੌਰ 'ਤੇ ਤਵਾਜ਼ਨ ਹਿੱਲਿਆ ਹੋਇਆ, ਉਹ ਬਰੀ ਹੋ ਗਿਆ। ਜਦੋਂ ਬਰੀ ਹੋ ਗਿਆ ਤਾਂ ਵਕੀਲ ਨੇ ਉਹ ਤੋਂ ਫੀਸ ਮੰਗੀ, ਉਹਨੂੰ ਵੀ ਕਹਿੰਦਾ ਉਰਲੂ ਚੁਰਲੂ ਕਹਿੰਦਾ। ਉਹ ਅਸਲ 'ਚ ਉਹ ਕੰਮ ਹੋ ਰਿਹਾ ਅਸਲ ਦੇ ਵਿੱਚ ਕਿ ਮਤਲਬ ਮੂਹਰਿਓਂ ਤੁਸੀਂ ਗੱਲ ਸਵਾਲ ਕੋਈ ਹੋਰ ਹੈ, ਜਵਾਬ ਕੋਈ ਹੋਰ ਹੀ ਦੇਈ ਜਾਂਦੇ ਹੋ। ਤੁਹਾਨੂੰ ਪੈਂਤੀ ਅੱਖਰਾਂ ਦੀ ਮਤਲਬ ਸਾਡੀ ਹੈ, ਜਿਹੜੇ ਉਹ ਛੱਤੀਵਾਂ ਅੱਖਰ ਗਾਗਾ ਵਿੱਚ ਵਾੜਤਾ ਲਿਆ ਕੇ, ਮਤਲਬ ਉਹ ਹੈ ਕਿ ਬੋਲਣਾ ਬੋਲਣਾ ਹੈ ਦੂਜਿਆਂ ਦੇ ਖਿਲਾਫ ਔਰ ਦੂਜਿਆਂ ਨੂੰ ਛੋਟੇ ਕਰਕੇ ਦਿਖਾਉਣਾ। ਜਦੋਂ ਸੁਖਵਿੰਦਰ ਜੀ ਆਪਾਂ ਬੋਲ ਰਹੇ ਹੁੰਦੇ ਹਾਂ, ਜਦੋਂ ਮੈਂ ਹੁਣ ਬੋਲ ਰਿਹਾ ਜਾਂ ਤੁਸੀਂ ਬੋਲ ਰਹੇ ਹੋ, ਆਪਾਂ ਦੂਜਿਆਂ ਬਾਰੇ ਬੋਲ ਰਹੇ ਹੁੰਦੇ ਹਾਂ।
ਅਸੀਂ ਆਪਣੇ ਆਪ ਬਾਰੇ ਵੀ ਤਾਂ ਦੱਸ ਰਹੇ ਹੁੰਦੇ ਹਾਂ ਵੀ ਸਾਡੀ ਔਕਾਤ ਕੀ ਹੈ। ਜਿਹੋ ਜਿਹੀ ਭਾਸ਼ਾ ਅਸੀਂ ਵਰਤਾਂਗੇ, ਜਿਹੋ ਜਿਹੀ ਅਕਲ ਦੀ ਗੱਲ ਕਰਾਂਗੇ ਜਾਂ ਬੇਅਕਲੀ ਦੀ, ਸਾਡਾ ਵੀ ਤਾਂ ਹੀਚ ਪਿਆਜ ਨੰਗਾ ਹੁੰਦਾ ਨਾਲ ਨਾਲ।
ਹੂੰ
ਇਹਨਾਂ ਨੂੰ ਇਹ ਗੱਲ ਦੀ ਸਮਝ ਨਹੀਂ ਕਿ ਜਦੋਂ ਆਪਾਂ ਦੂਜਿਆਂ ਬਾਰੇ ਦੱਸਦੇ ਹਾਂ, ਅਸੀਂ ਖੁਦ ਬਾਰੇ ਵੀ ਦੱਸ ਰਹੇ ਹੁੰਦੇ ਹਾਂ ਕਿ ਅਸੀਂ ਕੀ ਚੀਜ਼ ਹਾਂ। ਉਹ ਭੁੱਲੇ ਹੋਏ ਨੇ ਤੇ ਚੱਲੀ ਜਾਂਦਾ ਕੰਮ। ਬਸ ਮਤਲਬ ਇਹ ਹੈ ਕਿ ਉਹ ਪਹਿਲਾਂ ਤੁਸੀਂ ਸੁਣਿਆ ਪਹਿਲਾਂ ਪੋਸਟਰ ਕੱਢੇ ਵੀ ਸਾਡਾ ਕਾਮ ਬੋਲਦਾ। ਕਾਮ ਕਿਹੜਾ ਪੰਜਾਬੀ ਦਾ ਲਫ਼ਜ਼ ਸੀਗਾ? ਉਹਦੇ ਉੱਪਰ ਕਿੰਨੀ ਚਰਚਾ ਹੋਈ, ਕਿੰਨੇ ਲੋਕਾਂ ਨੇ ਕਿਹਾ।
ਹੂੰ
ਆਪਣੇ ਸਵਰਗੀ ਸ੍ਰੀ ਵੀਰ ਦਵਿੰਦਰ ਸਿੰਘ ਉਹਨਾਂ ਨੇ ਤਾਂ ਨੋਟਿਸ ਭੇਜਿਆ ਸੀ ਕਿ ਤੁਸੀਂ ਵਾਪਸ ਲਓ। ਅਖਬਾਰਾਂ 'ਚ ਵੀ ਉਹਨੇ ਆਰਟੀਕਲ ਬੜਾ ਤਕੜਾ ਲਿਖਿਆ ਸੀ। ਸੋ ਪੰਜਾਬੀ ਪੰਜਾਬੀ ਦਾ ਮਸਲਾ ਨਹੀਂ ਹੈ, ਨਾ ਹੀ ਕੋਈ ਅਕਲ ਦਾ ਮਸਲਾ ਹੈ। ਸਿਰਫ ਇਹ ਹੈ ਕਿ ਤੁਸੀਂ ਜਿਹੜੇ ਉਹ ਤੁਹਾਡੇ ਬਾਹਰ ਮੁਲਾਜ਼ਮ ਰੌਲਾ ਪਾ ਰਹੇ ਨੇ, ਤੁਸੀਂ ਜਿਹੜੇ ਵਾਅਦੇ ਕਰੇ ਸੀ ਪੂਰੇ ਨਹੀਂ ਕਰ ਰਹੇ, ਉਹ ਟਾਵਰਾਂ ਟੈਂਕੀਆਂ ਤੇ ਚੜ੍ਹ ਰਹੇ ਨੇ, ਪੁਲਿਸ ਉਹਨਾਂ ਨੂੰ ਕੁੱਟ ਰਹੀ ਹੈ, ਤੁਸੀਂ ਉੱਥੇ ਮਤਲਬ ਚੰਡੀਗੜ੍ਹ ਦੇ ਸਪੈਲਿੰਗ ਸਿਖਾ ਰਹੇ ਹੋ ਬਾਕੀਆਂ। ਇਹ ਟ੍ਰੈਜਡੀ ਹੈ ਪੰਜਾਬ ਦੀ।
ਬਿਲਕੁਲ ਬਿਲਕੁਲ। ਚਲੋ ਦੇਖਦੇ ਹਾਂ ਕਿ ਮੁੱਖ ਮੰਤਰੀ ਸਾਹਿਬ ਆਪਾਂ ਤਾਂ ਆਪ ਤਾਂ ਸਪੈਲਿੰਗ ਜਿਹੜੇ ਉਹ ਭੁੱਲ ਗਿਆ, ਫਿਰ ਕੀ ਬਣਦਾ। ਉਦੋਂ ਬਾਅਦ ਚੋਂ ਮੁੱਖ ਮੰਤਰੀ ਸਾਹਿਬ ਬੌੜੇ ਨਹੀਂ ਕਿਸੇ ਪਾਸੇ, ਜਦੋਂ ਦਾ ਕੱਲ੍ਹ ਦਾ ਇਹ ਰੌਲਾ ਰੂਪਾ ਪੈ ਰਿਹਾ, ਮੁੱਖ ਮੰਤਰੀ ਸਾਹਿਬ ਲੱਭੇ ਹੀ ਨਹੀਂ ਕਿੱਧਰ ਚਲੇ ਗਏ। ਹੁਣ ਦੇਖਦੇ ਹਾਂ ਕਿ ਕਿਵੇਂ ਮੁੱਖ ਮੰਤਰੀ ਸਾਹਿਬ ਉਹ ਨਿਪਟਦੇ ਆ ਇਹਨਾਂ ਚੀਜ਼ਾਂ ਦੇ ਨਾਲ ਜਿਹੜੇ ਮੁਲਾਜ਼ਮ ਉੱਥੇ ਪਹੁੰਚ ਗਿਆ, ਤਾਂ ਗੱਲ ਦੇਖਣ ਵਾਲੀ ਹੈ। ਡਾਕਟਰ ਸਾਹਿਬ, ਤੁਸੀਂ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਸੁਖਵਿੰਦਰ ਜੀ, ਸਤਿ ਸ੍ਰੀ ਅਕਾਲ ਸਰੋਤਿਆਂ ਦਰਸ਼ਕਾਂ ਸਭਨਾਂ ਨੂੰ, ਵਿਸ਼ੇਸ਼ ਸਤਿ ਸ੍ਰੀ ਅਕਾਲ ਭਗਵੰਤ ਸਿੰਘ ਮਾਨ ਜੀ ਨੂੰ ਚੰਡੀਗੜ੍ਹ ਦੇ ਸਪੈਲਿੰਗ ਬਦਲਣ ਦੇ ਲਈ। Thank you.
ਚਲੋ, ਇਹ ਸਨ ਡਾਕਟਰ ਰਵਿੰਦਰ ਸਿੰਘ ਭੱਟੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਚਰਚਾ ਕੀਤੀ ਗਈ। ਉਮੀਦ ਕਰਦੇ ਹਾਂ ਭੱਟੀ ਸਾਹਿਬ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।